ਪਹਿਲੀ ਜਮਾਤ ਤੋਂ ਹੀ ਅੰਗਰੇਜ਼ੀ ਨੂੰ ਜ਼ਬਰਦਸਤੀ ਬੱਚਿਆਂ ਦੇ ਗਲੇ ਬੰਨਿਆ ਜਾ ਰਿਹਾ ਹੈ।
ਉਸ ਐਜੂਕੇਸ਼ਨ ਨੇ ਨਾ ਬੱਚਿਆਂ ਦਾ ਜਿਹੜਾ ਵਿਕਾਸ ਖਤਮ ਕਰਤਾ, ਸਰਬਪੱਖੀ ਵਿਕਾਸ। ਨਾ ਤੇ ਸਰੀਰਕ ਵਿਕਾਸ ਹੋ ਗਿਆ, ਨਾ ਉਹਦਾ ਮਾਨਸਿਕ ਵਿਕਾਸ ਹੋ ਗਿਆ, ਨਾ ਉਹਦਾ ਇਮੋਸ਼ਨਲੀ ਵਿਕਾਸ ਹੋਇਆ।
ਹੂੰ ਜੀ ਹਾਂਜੀ, ਤਣਾਅ 'ਚ ਆ ਗਿਆ ਬੱਚਾ।
ਔਰ ਤਣਾਅ 'ਚ ਆ ਗਿਆ, ਉਹ ਚਿੜਚਿੜਾ ਹੋ ਗਿਆ, ਬੱਚੇ ਗਲ ਪੈਂਦੇ ਆ।
ਪਰ ਸਵਾਲ ਇੱਥੇ ਇਹ ਹੈ ਕਿ ਇਹ ਸਭ ਕਿਸ ਦੇ ਫਾਇਦੇ ਲਈ ਹੋ ਰਿਹਾ ਹੈ? ਬੱਚਿਆਂ ਦੇ ਬਚਪਨ ਦਾ ਕਤਲ ਕੌਣ ਕਰ ਰਿਹਾ ਹੈ?
ਮਾਂ ਆਪ ਹੀ ਪੈਰਾਂ ਤੋਂ ਉਖੜੀ ਜਿਹੜੀ ਆ, ਜਿਹੜੀ ਮਾਂ ਨੂੰ ਨਹੀਂ ਪਤਾ ਕਿ ਜਦੋਂ ਇਹਨੇ ਜਨਮ ਲਿਆ ਮੇਰੀ ਕਿਹੜੀ ਖੁਰਾਕ ਸੀ ਤੇ ਮੈਂ ਬੱਚੇ ਨੂੰ ਪਾਲਣ ਲਈ ਕਿਹੜੀ ਖੁਰਾਕ ਖਾਣੀ ਆ, ਉਹ ਵੀ ਉਖੜ ਗਈ।
ਹੂੰ
ਜੇ ਫਲਾਨੀ ਮੇਰੀ ਭੈਣ ਦਾ ਬੱਚਾ ਉੱਥੇ ਪੜ੍ਹਦਾ ਤੇ ਮੈਂ ਵੀ ਉੱਥੇ ਪੜ੍ਹਾਉਂਗੀ, ਮੈਂ ਕਿਤੇ ਹੋਰ ਚੰਗੇ ਪੜ੍ਹਾਉਂਗੀ, ਤਾਂ ਕਿ ਜਦੋਂ ਕਿਤੇ ਵਿਆਹ ਸ਼ਾਦੀ ਇਕੱਠੇ ਹੋਈਏ ਤੇ ਅਸੀਂ ਇਸ ਗੱਲ ਤੋਂ ਪਿੱਛੇ ਨਾ ਲੱਗੀਏ ਕਿ ਮੇਰਾ ਬੱਚਾ ਕਿੱਥੇ ਪੜ੍ਹਦਾ।
ਹੂੰ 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 ਕੰਪੀਟੀਸ਼ਨ ਚ ਆ ਗਏ ਹੈ ਨਾ।
ਕੰਪੀਟੀਸ਼ਨ 'ਚ ਆ ਗਿਆ। ਚੰਗੀ ਪੰਜ ਸਾਲ ਦਾ ਬੱਚਾ, ਮੈਂ ਗਲ ਪਿਆ, ਆ ਕੀ ਕੀਤਾ ਤੂੰ, ਨੁਕਸਾਨ ਕਰਤਾ।
ਹਾਂ।
ਤੂੰ ਮੈਨੂੰ ਕਹਿੰਦਾ ਦਾਦੂ ਸੌਰੀ ਸੌਰੀ ਯਾਰ।
ਹੂੰ
ਮੈਂ ਕਿਹਾ ਯਾਰ ਸੌਰੀ ਦਾ ਕੀ ਮਤਲਬ ਹੁੰਦਾ?
ਹਾਂ।
ਕਹਿੰਦਾ ਸੌਰੀ ਸਮਝ ਲੱਗੀ ਨਹੀਂ ਤੈਨੂੰ,
ਹੂੰ <laughs> ਹਾਂ, ਸਹੀ ਗੱਲ ਹੈ।
ਕਿਆ ਕ੍ਰੀਏਟਿਵਿਟੀ ਹੈ। ਮੈਂ ਉਹਨੂੰ ਫਿਰ ਜੱਫੀ ਲੈ ਲਿਆ, ਮੈਂ ਕਿਹਾ ਦਫਾ ਕਰ।
ਹੂੰ
ਜਦੋਂ ਬੱਚੇ ਨੂੰ ਰਿਸੀਵ ਕਰਦੇ ਆ, ਇਹਨਾਂ ਨੂੰ ਹੱਗ ਕਰਦੇ ਆ, ਇਹਨਾਂ ਨਾਲ ਲਾਉਂਦੇ ਆ, ਇਹਨਾਂ 'ਚ ਅਪਣੱਤ ਆਉਂਦੀ ਆ, ਬੱਚਾ ਘਰ ਨਹੀਂ ਬਹਿੰਦਾ, ਹੈ ਨਾ।
ਜੀ ਹਾਂ, ਸਹੀ ਗੱਲ ਹੈ ਜੀ।
ਉਹ ਮੈਨੂੰ ਕਹਿੰਦਾ ਤੂੰ ਚੱਲ ਛੱਡ ਕੇ ਆ ਮੈਨੂੰ,
ਜੀ, ਉਹਨੂੰ ਲਾਲਚ ਪੈ ਜਾਂਦਾ ਨਾ ਉਸ ਚੀਜ਼ ਦਾ ਵੀ ਮੈਂ ਗਿਆਨ ਲੈਣਾ।
ਹੈ ਨਾ। ਹਾਂ, ਜੇ ਸਕੂਲੋਂ ਵੜਿਆ ਹੀ ਨਹੀਂ, ਚਾਹ ਦਾ ਕੱਪ, ਦੁੱਧ ਦਾ ਕੱਪ ਨਹੀਂ ਪੀਤਾ ਉਹਨੇ, ਬੋਰਨਵੀਟਾ ਨਹੀਂ ਪੀਤਾ, ਤੇ ਮਾਵਾਂ ਕਿੱਥੇ ਲੈ ਕੇ ਬਹਿ ਗਈਆਂ
ਹੂੰ ਹੂੰ ਮੁੜ ਕੇ ਫੇਰ ਟਿਊਸ਼ਨ ਤੇ ਭੇਜ ਦਿੰਦੇ ਬੱਚੇ ਨੂੰ, ਉਹੀ ਬਸਤਾ ਚੱਕ ਕੇ ਫਿਰ ਦੁਬਾਰਾ ਤੋਂ, ਬੱਚਾ ਤਾਂ ਸਾਰਾ ਦਿਨ ਇਸੇ ਕੰਮ 'ਚ ਲੱਗਾ ਰਹਿੰਦਾ।
ਟਿਊਸ਼ਨ ਤੇ।
ਹੂੰ ਹੂੰ ਪਰ ਨੁਕਸਾਨ ਤਾਂ ਸਾਡੇ ਬੱਚਿਆਂ ਅਤੇ ਨੌਜਵਾਨਾਂ ਦਾ ਹੀ ਹੋਵੇਗਾ।
ਟਿਊਸ਼ਨ ਕਾਹਦੀ ਪੜ੍ਹਾ ਰਹੇ ਤੁਸੀਂ?
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ R P D twenty four T V ਤੇ। ਤੇ ਦੋਸਤੋ, ਮੈਂ ਕਰਮ ਸੋਢੀ ਤੇ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਤੀਸਰੀ ਅੱਖ ਦਾ ਚਿੱਟਾ ਮੋਤੀਆ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਉਹ ਸਭ ਤੋਂ ਨਾਜ਼ੁਕ ਮਸਲੇ ਦੀ ਜਿਸ ਨੇ ਸਾਡੇ ਬੱਚਿਆਂ ਦੇ ਬਚਪਨ ਨੂੰ ਬੰਧਕ ਬਣਾ ਕੇ ਰੱਖਿਆ ਹੈ। ਇੱਕ ਪਾਸੇ ਛੇ ਤੋਂ ਸੱਤ ਸਾਲ ਦਾ ਬੱਚਾ ਸਕੂਲ ਜਾਂਦਾ ਹੈ ਤਾਂ ਉਸ ਦੇ ਨਾਲ ਅੱਠ ਤੋਂ ਬਾਰਾਂ ਕਿਲੋ ਦਾ ਬਸਤਾ ਚੁੱਕਿਆ ਜਾਂਦਾ ਹੈ, ਜਿਸ ਦੇ ਨਾਲ ਬੱਚੇ ਦੇ ਸਰੀਰਕ ਤੇ ਮਾਨਸਿਕ ਤਣਾਅ ਵੱਧਦਾ ਹੈ। ਦੂਸਰੇ ਪਾਸੇ ਪਹਿਲੀ ਜਮਾਤ ਤੋਂ ਹੀ ਅੰਗਰੇਜ਼ੀ ਨੂੰ ਜ਼ਬਰਦਸਤੀ ਬੱਚਿਆਂ ਦੇ ਗਲੇ ਬੰਨਿਆ ਜਾ ਰਿਹਾ ਹੈ ਤੇ ਜਦਕਿ ਬਾਲ ਮਨੋਵਿਗਿਆਨਿਕ ਦੇ ਸਾਰੇ ਵਿਸ਼ਵ ਪ੍ਰਸਿੱਧ ਜੋ ਮਾਹਿਰ ਨੇ ਉਹ ਇਹ ਸਪਸ਼ਟ ਕਹਿੰਦੇ ਨੇ ਕਿ ਜਨਮ ਤੋਂ ਲੈ ਕੇ ਬੱਚੇ ਦੇ ਅੱਠ ਤੋਂ ਦਸ ਸਾਲ ਦੀ ਉਮਰ ਦੇ ਵਿੱਚ ਬੱਚੇ ਦਾ ਜੋ ਦਿਮਾਗ ਹੈ ਸਭ ਤੋਂ ਵਧੀਆ ਤਰ੍ਹਾਂ ਦੇ ਨਾਲ ਮਾਂ ਬੋਲੀ ਰਾਹੀਂ ਹੀ ਸੋਚਦਾ ਹੈ, ਸਮਝਦਾ ਹੈ ਤੇ ਸਿੱਖਦਾ ਹੈ। ਤੇ ਜੇਕਰ ਇਸ ਉਮਰ ਦੇ ਵਿੱਚ ਵਿਦੇਸ਼ੀ ਭਾਸ਼ਾ ਜ਼ਬਰਦਸਤੀ ਠੋਸੀ ਜਾਵੇ ਤਾਂ ਬੱਚੇ ਦੇ ਵਿੱਚ ਭਾਸ਼ਾਈ ਤਣਾਅ, ਘਟੀਆ ਸਵੈਮਾਨ ਤੇ ਸਿੱਖਣ ਦੀ ਅਸਮਰੱਥਾ ਜੋ ਹੈ ਪੈਦਾ ਹੁੰਦੀ ਹੈ। ਸਰੀਰਕ ਕਿਰਿਆਵਾਂ ਦੇ ਰਾਹੀਂ ਸਿੱਖਿਆ ਦਾ ਲਾਭ ਜੋ ਹੈ ਸੱਤ ਗੁਣਾ ਵੱਧ ਹੁੰਦਾ ਹੈ। ਫਿਰ ਵੀ ਸਾਡੀ ਸਿੱਖਿਆ ਪ੍ਰਣਾਲੀ ਬੱਚਿਆਂ ਦੇ ਮੋਢਿਆਂ ਦੇ ਉੱਤੇ ਭਾਰੀ ਬਸਤੇ ਲੱਦ ਰਹੀ ਹੈ ਤੇ ਮਾਂ ਬੋਲੀ ਨੂੰ ਦੂਜੇ ਦਰਜੇ ਦਾ ਦਰਜਾ ਦੇ ਕੇ ਅੰਗਰੇਜ਼ੀ ਨੂੰ ਪਹਿਲਾਂ ਦਿਨ ਤੋਂ ਜ਼ੋਰ ਜ਼ਬਰਦਸਤੀ ਸਿਖਾਇਆ ਜਾ ਰਿਹਾ ਹੈ। ਪਰ ਸਵਾਲ ਇੱਥੇ ਇਹ ਹੈ ਕਿ ਇਹ ਸਭ ਕਿਸ ਦੇ ਫਾਇਦੇ ਲਈ ਹੋ ਰਿਹਾ ਹੈ? ਬੱਚਿਆਂ ਦੇ ਬਚਪਨ ਦਾ ਕਤਲ ਕੌਣ ਕਰ ਰਿਹਾ ਹੈ?
ਇਸ ਸਭ ਦੇ ਬਾਰੇ ਆਪਾਂ ਵਿਸਥਾਰ ਦੇ ਨਾਲ ਜਾਣਕਾਰੀ ਲਵਾਂਗੇ ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਸਟੂਡੀਓ ਦੇ ਵਿੱਚ ਹਰ ਵਾਰ ਦੀ ਤਰ੍ਹਾਂ ਸਿੱਖਿਆ ਮਾਹਿਰ ਤੇ ਸਿੱਖਿਆ ਸ਼ਾਸਤਰੀ ਸਟੇਟ ਅਵਾਰਡੀ ਰੌਸ਼ਨ ਖੇੜਾ ਜੀ ਮੌਜੂਦ ਨੇ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਖੇੜਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਮਿਹਰਬਾਨੀ, ਰਾਜ਼ੀ ਰਹੋ ਜੀ।
ਖੇੜਾ ਸਾਹਿਬ, ਗੱਲ ਕੀਤੀ ਜਾਵੇ ਤਾਂ ਬੱਚਿਆਂ ਦਾ ਬਾਲਪਨ ਜਾਂ ਫਿਰ ਬਚਪਨ ਬਚਾਉਣ ਦੇ ਲਈ ਸਿੱਖਿਆ ਪ੍ਰਣਾਲੀ ਨੂੰ ਬਸਤਾ ਬੋਝ ਖਤਮ ਕਰਕੇ ਸਰੀਰਕ ਕਿਰਿਆਵਾਂ ਦੇ ਰਾਹੀਂ ਸਿੱਖਿਆ ਪ੍ਰਣਾਲੀ ਜਿੱਥੇ ਜ਼ਿਆਦਾ ਲਾਭਕਾਰੀ ਹੈ, ਉੱਥੇ ਹੀ ਮਾਂ ਬੋਲੀ ਨੂੰ ਹੀ ਸਿੱਖਿਆ ਦਾ ਆਧਾਰ ਬਣਾਉਣਾ ਹੀ ਬਾਲ ਮਨੋਵਿਗਿਆਨਿਕ ਦਾ ਇੱਕ ਸੱਚ ਵੀ ਹੈ। ਫਿਰ ਦੂਜੀਆਂ ਭਾਸ਼ਾਵਾਂ ਨੂੰ ਕਿਉਂ ਠੋਸਿਆ ਜਾ ਰਿਹਾ ਹੈ? ਕੌਣ ਹੈ ਦੋਸ਼ੀ ਇਸ ਨਕਾਰਾਤਮਕ ਤਰੀਕੇ ਜਾਂ ਫਿਰ ਵਤੀਰੇ ਜਾਂ ਫਿਰ ਵਿਵਹਾਰ ਦਾ? ਤੁਹਾਨੂੰ ਕੀ ਲੱਗਦਾ ਹੈ?
ਹੂੰ ਗੱਲ ਇਸ ਤਰ੍ਹਾਂ ਹੈਗੀ ਆ ਕਿ ਇਹ ਗੱਲ ਮੈਂ ਬੜੇ ਮਾਣ ਨਾਲ ਕਹਿ ਸਕਦਾ ਕਿ ਸਾਡੇ ਜੀਵਨ ਦੇ ਵਿੱਚ ਉਦੋਂ ਪ੍ਰਾਈਵੇਟ ਸਕੂਲ ਨਹੀਂ ਸੀ ਹੁੰਦੇ, ਸਰਕਾਰੀ ਸਕੂਲ ਹੁੰਦੇ ਸੀ ਤੇ ਅਸੀਂ ਉਹ ਪੰਜਾਬੀ ਮਾਧਿਅਮ ਸਕੂਲ ਦੇ ਵਿੱਚ ਪੜ੍ਹੇ।
ਹੂੰ ਹੂੰ
ਮੇਰੀ ਅਗਾਂਹ ਬੱਚੇ ਵੀ ਮੇਰੇ ਕੋਲ, ਮੈਂ ਪੜ੍ਹਿਆ ਵੀ ਉੱਥੇ ਤੇ ਅਗਾਂਹ ਪੜ੍ਹਾਇਆ ਵੀ ਸਰਕਾਰੀ ਸਕੂਲ, ਕਾਲਜ ਵੀ।
ਸਰਕਾਰੀ ਸਕੂਲ। ਹੂੰ
ਫਿਰ ਉਹ ਮੇਰੇ ਬੱਚੇ ਸੀਗੇ ਹੋਏ ਤੇ ਉਹ ਵੀ ਮਤਲਬ ਸਰਕਾਰੀ ਸਕੂਲ 'ਚ ਪੜ੍ਹੇ।
ਹੂੰ ਹੂੰ
ਹੁਣ ਮੇਰਾ ਨਾ ਪੋਤਾ ਤੇ ਉਹ ਵੀ ਮੈਂ ਸਰਕਾਰੀ ਸਕੂਲ 'ਚ ਭੇਜਿਆ ਗਿਆ, ਪੰਜਾਬੀ ਮਾਧਿਅਮ ਸਕੂਲ ਦੇ ਵਿੱਚ।
ਹੂੰ
ਲੇਕਿਨ ਮੈਨੂੰ ਕੀ ਮਿੱਤਰ ਮਿਲਦੇ ਹੈਗੇ ਆ, ਦੋਸਤ ਮਿਲਦੇ ਹੈਗੇ, ਉਹ ਕਹਿੰਦੇ ਯਾਰ ਕੀ ਕਰਦੇ ਤੁਸੀਂ, ਸਮਾਂ ਬਦਲ ਗਿਆ, ਤੁਸੀਂ ਬਦਲੋ,
ਹੂੰ ਹੂੰ
ਹਨਾ। ਬੱਚੇ ਹੁਣ ਆਪਣੇ ਵਧੀਆ ਸਕੂਲ ਖੁੱਲ੍ਹ ਗਏ, ਵਧੀਆ ਕਹਿਣਗੇ ਸਕੂਲ ਹੈ ਨਾ, ਤੇ ਉੱਥੇ ਕਿਉਂ ਨਹੀਂ ਭੇਜਦੇ ਤੁਸੀਂ ਅੰਗਰੇਜ਼ੀ ਸਕੂਲਾਂ 'ਚ?
ਹੂੰ
ਤੁਸੀਂ ਡਰਦੇ ਫੀਸ ਤੋਂ ਡਰਦੇ ਆ?
ਹੂੰ ਹੂੰ
ਮੈਂ ਕਿਹਾ ਫੀਸ ਤੋਂ ਨਹੀਂ ਡਰਦਾ, ਮੈਂ ਆਪਣੇ ਪੋਤੇ ਦੇ ਬਚਪਨ ਨਾਲ ਮਰ ਜਾਵੇ ਉਹ ਤੋਂ ਡਰਦਾ।
ਹੂੰ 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 ਜੀ।
ਮੈਂ ਆਪਣੇ ਪੋਤੇ ਦਾ ਕਾਤਲ ਨਹੀਂ ਹੋਣਾ ਚਾਹੁੰਦਾ।
ਹੂੰ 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 ਹੂੰ
ਮੇਰੇ ਘਰ ਦਾ ਵਾਤਾਵਰਨ ਹੀ ਪੰਜਾਬੀ ਮਾਂ ਬੋਲੀ ਨੂੰ ਸਮਰਪਿਤ ਆ। ਮੇਰੇ ਘਰ ਪੰਜਾਬੀ ਦੀਆਂ ਕਿਤਾਬਾਂ, ਅਸੀਂ ਪੰਜਾਬੀ ਬੋਲਦੇ ਹਾਂ।
ਹੂੰ ਹਾਂਜੀ।
ਜਦੋਂ ਘਰ ਦਾ ਮੇਰਾ ਵਾਤਾਵਰਨ ਹੀ ਹੈ ਨਹੀਂ, ਜਦੋਂ ਕਿਤੇ ਵਿਦੇਸ਼ ਚਲੇ ਗਿਆ ਬੱਚਾ ਮੇਰਾ, ਤੇ ਉੱਥੇ ਜੇ ਵਿਦੇਸ਼ੀ ਭਾਸ਼ਾ ਦੀ ਮਾਂ ਬੋਲੀ ਹੋ ਜਾਣੀ ਹੈ, ਠੀਕ ਹੈ, ਜੋ ਉੱਥੇ ਜਨਮ ਲਵੇਗਾ ਉੱਥੋਂ ਦੀ ਮਾਂ ਬੋਲੀ ਉੱਥੇ ਸਿੱਖੇ ਉੱਚ ਭਾਸ਼ਾ 'ਚ।
ਹੂੰ ਜੀ ਹਾਂਜੀ। ਹੂੰ ਹੂੰ
ਲੇਕਿਨ ਜਿਹੜੀ ਮਾਂ ਬੋਲੀ ਉਹ ਬੋਲੀ ਆ ਜਿਹਦੇ ਵਿੱਚ ਅਸੀਂ ਖਿਆਲ ਸਿਰਜਦੇ ਹਾਂ, ਜਿਹਦੇ ਸੁਪਨੇ ਲੈਂਦੇ ਹਾਂ, ਜਿਹਦੇ ਵਿੱਚ ਅਸੀਂ ਕੁਝ ਵਿਚਾਰਦੇ ਹੈਗੇ ਹਾਂ।
ਹੂੰ ਜੀ।
ਤੇ ਸਾਡਾ ਬੱਚਾ ਆਪਣੇ ਮਾਂ ਦੇ ਦੁੱਧ ਤੋਂ ਜਿਹੜੀ ਭਾਸ਼ਾ ਸਿੱਖਦਾ ਵਾ, ਉਹ ਤੋਂ ਹੀ ਉਹ ਜ਼ਿੰਦਗੀ ਸਿੱਖਦਾ।
ਹੂੰ ਸਹੀ ਗੱਲ ਹੈ।
ਲੇਕਿਨ ਅਸੀਂ ਦੇਖਿਆ ਕਿ ਸਕੂਲਾਂ ਦੇ ਵਿੱਚ ਨਾ ਉਹ ਗੱਲ ਨਹੀਂ ਹੈਗੀ।
ਹੂੰ ਹੂੰ
ਉਸ ਦੇ ਨਾਲ ਹੀ ਨਾ ਬੱਚਾ ਛੋਟਾ ਬੱਚਾ ਛੋਟਾ ਜਿਹੜਾ ਤੁਸੀਂ ਗੱਲ ਆਖੀ ਨਾ ਵੀ ਬਸਤਾ ਦੁੱਗਣੇ ਉਹਦੇ ਭਾਰ ਨੂੰ ਹੁੰਦਾ।
ਹੂੰ ਹੂੰ ਜੀ ਹਾਂਜੀ।
ਮੈਂ ਦੇਖਿਆ ਕਿ ਕੋਈ ਬੱਚਾ ਬੈਗ ਚੱਕੀ ਜਾਵੇ ਤੇ ਬੱਚਾ ਹਲਕਾ ਜਿਹਾ, ਉਹਨੇ ਕਿਤੇ ਬੈਗ ਪਿੱਛੇ ਨੂੰ ਕੀਤਾ ਤੇ ਉਹਦਾ ਪਿੱਛੇ ਪੈ ਗਿਆ, ਬੱਚਾ ਪਿੱਛੇ ਡਿੱਗ ਪਿਆ, ਉਹਦਾ ਬੈਗ ਸਿੱਟ ਕੇ ਬਹਿ ਗਿਆ।
ਹੂੰ ਹੂੰ ਹਾਂਜੀ।
ਇੰਨੀਆਂ ਕਿਤਾਬਾਂ, ਇੰਨੀਆਂ ਕਾਪੀਆਂ, ਇੰਨਾ ਜ਼ਿਆਦਾ ਰਸ਼, ਇੰਨਾ ਹੋਮਵਰਕ, ਬੱਚਾ ਕਮਲਾ ਕਰਤਾ।
ਹੂੰ ਹੂੰ ਬੋਝ ਪੈ ਗਿਆ ਸੀ।
ਬੱਚੇ ਦੀ ਜਿਹੜੀ ਨਾ ਪ੍ਰਕਿਰਤਿਕ ਜਿਹੜੀ ਸੀਗੀ ਵਾਧਾ ਸੀਗਾ, ਜਿਹੜਾ ਉਹਦਾ ਗਰੋਥ ਐਂਡ ਡਿਵੈਲਪਮੈਂਟ ਹੋਣੀ ਸੀਗੀ, ਉਹ ਰੁਕ ਗਈ।
ਜੀ। ਹੂੰ ਹੂੰ
ਉਸ ਐਜੂਕੇਸ਼ਨ ਨੇ ਨਾ ਬੱਚਿਆਂ ਦਾ ਜਿਹੜਾ ਵਿਕਾਸ ਖਤਮ ਕਰਤਾ, ਸਰਬਪੱਖੀ ਵਿਕਾਸ।
ਹੂੰ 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 ਜੀ ਹਾਂਜੀ।
ਨਾ ਤਾਂ ਸਰੀਰਕ ਵਿਕਾਸ ਹੋ ਗਿਆ, ਨਾ ਉਹਦਾ ਮਾਨਸਿਕ ਵਿਕਾਸ ਹੋ ਗਿਆ, ਨਾ ਉਹਦਾ ਇਮੋਸ਼ਨਲੀ ਵਿਕਾਸ ਹੋਇਆ। ਔਰ ਤਣਾਅ 'ਚ ਆ ਗਿਆ, ਉਹ ਚਿੜਚਿੜਾ ਹੋ ਗਿਆ, ਬੱਚੇ ਗਲ ਪੈਂਦੇ ਆ।
ਹੂੰ ਤਣਾਅ 'ਚ ਆ ਗਿਆ ਬੱਚਾ। ਜੀ ਹਾਂਜੀ।
ਬੱਚੇ ਨਾ ਤੁਸੀਂ ਉਹਨਾਂ ਨੂੰ ਖੁਰਾਕ ਵੀ ਦਿਓ, ਖਾਂਦੇ ਨਹੀਂ।
ਹੂੰ ਜੀ।
ਅੱਛਾ, ਉਹ ਕੀ ਆ ਗਿਆ, ਫਾਸਟ ਫੂਡ 'ਚ ਆ ਗਿਆ।
ਹੂੰ ਜੀ।
ਉਹ ਆਹ ਚੀਜ਼ ਖਾਣੀ ਉਹਨਾਂ ਨੂੰ ਚੀਜ਼ਾਂ, ਕਿਉਂਕਿ ਉਹਨੂੰ ਪਤਾ ਨਹੀਂ।
ਹੂੰ
ਮਾਂ ਆਪ ਹੀ ਪੈਰਾਂ ਤੋਂ ਉਖੜੀ ਜਿਹੜੀ ਆ, ਜਿਹੜੀ ਮਾਂ ਨੂੰ ਨਹੀਂ ਪਤਾ ਕਿ ਜਦੋਂ ਇਹਨੇ ਜਨਮ ਲਿਆ ਮੇਰੀ ਕਿਹੜੀ ਖੁਰਾਕ ਸੀਗੀ ਤੇ ਮੈਂ ਬੱਚੇ ਨੂੰ ਪਾਲਣ ਲਈ ਕਿਹੜੀ ਖੁਰਾਕ ਖਾਣੀ ਆ, ਉਹ ਵੀ ਉਖੜ ਗਈ।
ਹੂੰ ਹੂੰ ਹੂੰ
ਲੇਕਿਨ ਮਾਂ ਨੇ ਉਹ ਦੇਖਿਆ ਹੀ ਨਹੀਂਗਾ ਕਿ ਉਹ ਮਾਵਾਂ ਵੀ ਇਸ ਗੱਲ ਤੇ ਮੁਕਾਬਲੇ 'ਚ ਆ ਗਈਆਂ ਕਿ ਜੇ ਫਲਾਨੀ ਮੇਰੀ ਭੈਣ ਦਾ ਬੱਚਾ ਉੱਥੇ ਪੜ੍ਹਦਾ ਤੇ ਮੈਂ ਵੀ ਉੱਥੇ ਪੜ੍ਹਾਉਂਗੀ, ਮੈਂ ਉਹ ਕਿਤੇ ਹੋਰ ਚੰਗੇ ਪੜ੍ਹਾਉਂਗੀ, ਤਾਂ ਕਿ ਜਦੋਂ ਕਿਤੇ ਵਿਆਹ ਸ਼ਾਦੀ ਇਕੱਠੇ ਹੋਈਏ ਤੇ ਅਸੀਂ ਇਸ ਗੱਲ ਤੋਂ ਪਿੱਛੇ ਨਾ ਲੱਗੀਏ ਕਿ ਮੇਰਾ ਬੱਚਾ ਕਿੱਥੇ ਪੜ੍ਹਦਾ।
ਹੂੰ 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 ਕੰਪੀਟੀਸ਼ਨ ਚ ਆ ਗਿਆ ਹੈ ਨਾ।
ਕੰਪੀਟੀਸ਼ਨ 'ਚ ਆ ਗਿਆ।
ਹੂੰ ਹੂੰ ਬੱਚੇ ਦਾ ਕਰ ਲਿਆ।
ਲੇਕਿਨ ਨੁਕਸਾਨ ਕਿਹਦਾ ਕੀਤਾ? ਆਪਣੇ ਬੱਚੇ ਦਾ।
ਹੂੰ ਹੂੰ ਜੀ।
ਬੱਚੇ ਤੇ ਪਹਿਲਾਂ ਸਰਫੇ ਦੇ ਆ। ਪਹਿਲਾਂ ਜ਼ਮਾਨੇ ਹੁੰਦੇ ਕਿ ਦਸ ਬੱਚੇ ਕਿਤੇ ਬਾਰਾਂ ਬੱਚੇ, ਹੁਣ ਬੱਚੇ ਇੱਕ ਜਾਂ ਦੋ ਆ, ਠੀਕ ਹੈ ਨਾ, ਦੋ ਹੀ ਕਾਫੀ, ਹੋਰ ਤੋਂ ਮਾਫੀ, ਲੋਕਾਂ ਨੇ ਲਿਖ ਕੇ ਰੱਖਿਆ ਘਰਾਂ ਦੇ ਵਿੱਚ।
ਹਾਂਜੀ, ਬਿਲਕੁਲ। ਹੂੰ ਹੂੰ ਜੀ।
ਲੇਕਿਨ ਉਹ ਥੋੜ੍ਹੇ ਬੱਚਿਆਂ ਦੇ ਬਾਅਦ ਉਹ ਕਹਿੰਦੇ ਜੇ ਬੱਚੇ ਤੇ ਇੱਕ ਦੋ ਆ ਤੇ ਉਹਨੂੰ ਪੜ੍ਹਾਈ ਜ਼ਿਆਦਾ ਕਰੋ।
ਹੂੰ ਹੂੰ
ਵੀ ਪੜ੍ਹਾਈ ਕਿਹੜੀ ਕਰਾਉਣੀ ਤੁਸੀਂ?
ਹੂੰ
ਬੱਚੇ ਨੇ ਪਹਿਲੀ, ਦੂਜੀ ਜਾਂ ਨਰਸਰੀ 'ਚ ਉਹ ਕਿਹੜੇ ਕੋਰਸ ਕਰ ਲੈਣੇ ਆ ਜਿਹਦੇ ਨਾਲ ਤੁਸੀਂ ਉਹਨੂੰ ਬਣਾ ਦੇਣਾ ਹੈਗਾ, ਠੀਕ ਆ।
ਹੂੰ ਹੂੰ ਜੀ।
ਬੱਚੇ ਨੂੰ ਆਪ ਹੁਦਰਾ ਹੋਣ ਦਿਓ, ਬੱਚੇ ਦੀ ਰੀਜ਼ਨਿੰਗ ਜਿਹੜੀ ਹੈਗੀ ਆ ਕਿਉਂ, ਕਿਵੇਂ, ਕਿੱਥੇ ਪੈਦਾ ਹੋਣ ਦਿਓ, ਉਹ ਤਾਂ ਖਤਮ ਕਰਤੀ।
ਹੂੰ ਹੂੰ
ਬੱਚੇ ਦੇ ਸਵਾਲ ਮਾਰ ਕੇ ਤੁਸੀਂ ਜਿਹੜੇ ਨਵੇਂ ਨੂੰ ਸਵਾਲ ਦੇ ਰਹੇ ਆ, ਜਿਹੜੇ ਜਵਾਬ ਦੇ ਰਹੇ ਆ, ਉਹਦੇ ਤੁਸੀਂ ਮਾਰਕਿੰਗ ਕਰੀ ਜਾਂਦੇ ਆ।
ਹੂੰ ਹੂੰ
ਕਈ ਕਈ ਥਾਵਾਂ ਤੇ ਨਾ ਪਲੇਵੇ ਸਕੂਲ ਆ ਗਏ, ਹੈ ਨਾ, ਪਲੇਵੇ ਸਕੂਲ ਆਏ ਆ, ਬੱਚਾ ਛੋਟਾ ਜਾਂਦਾ ਪਲੇਵੇ ਸਕੂਲ 'ਚ ਖੇਡ ਕੇ ਆ ਜਾਂਦਾ।
ਹੂੰ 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 ਜੀ।
ਉਹਦੇ ਖੇਡਾਂ ਇੱਦਾਂ ਦੱਸੀਆਂ ਕਿ ਜਿਹੜਾ ਬੱਚਾ ਰੋਜ਼ ਸਿੱਖਦਾ ਵਾ
ਹੂੰ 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 ਜੀ।
ਉਹ ਗਿਣਤੀ ਵੀ ਸਿੱਖ ਲੈਂਦਾ, ਉਹ ਹੱਥ ਮਾਰ ਸਕਦਾ ਇੱਕ ਦੋ ਤਿੰਨ ਚਾਰ ਪੰਜ ਛੇ ਨੌ, ਠੀਕ ਆ ਜੀ।
ਹੂੰ ਹਾਂਜੀ। ਹੂੰ
ਉਹ ਭਾਸ਼ਾ ਵੀ ਸਿੱਖ ਲੈਂਦਾ, ਉਹ ਸਵਾਲ ਵੀ ਸਿੱਖ ਲੈਂਦਾ, ਹੈ ਨਾ।
ਹੂੰ ਹੂੰ
ਹੁਣ ਪਲੇਵੇ 'ਚ ਦੱਸਦੇ ਆ ਕਿਸੇ ਨੂੰ ਵੀ ਕਿਸੇ ਨੂੰ ਲੰਬਾ ਦੱਸਣਾ ਹੈਗਾ ਵੀ ਲੰਮਾ ਕਿਹਨੂੰ ਕਹਿੰਦੇ ਆ, ਖੜਾ ਕਰ ਦਿਓ, ਤਿੰਨ ਬੱਚੇ ਖੜੇ ਕਰ ਦਿਓ, ਇੱਕ ਛੋਟਾ ਇੱਕ ਵੱਡਾ, ਕਹਿੰਦੇ ਇਹ ਹਾਏ ਚਲੇ ਗਏ, ਹੈ ਨਾ, ਲੰਮਾ ਆ ਗਿਆ।
ਹੂੰ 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 ਜੀ।
ਜੇ ਤਕੋਣ ਬਣੀ ਆ ਤਕੋਣ ਬਣਾ ਦਿਓ, ਚੌਕੋਣ ਬਣਾ ਚੌਕੋਣ ਬੱਚੇ ਦੇ ਖੜੇ ਕਰ ਬਣਾ ਦਿਓ।
ਹੂੰ
ਉਹ ਸਾਰਾ ਹੀ ਕੁਝ ਜਿਹੜਾ ਗਣਿਤ ਵੀ ਹੋ ਜਾਂਦਾ ਬੱਚੇ ਨੂੰ, ਉਹਨੂੰ ਪੰਜਾਬੀ ਵੀ ਆਉਂਦੀ, ਅੰਗਰੇਜ਼ੀ ਵੀ ਆਉਂਦੀ, ਉਹਨਾਂ ਸ਼ਬਦਾਂ ਦੀ ਮਹਾਨਤਾ ਵੀ ਆਉਂਦੀ ਹੈ।
ਹੂੰ ਹੂੰ
ਲੇਕਿਨ ਇਹ ਗੱਲ ਹੈਗੀ ਕਿ ਪ੍ਰਾਇਮਰੀ ਸਕੂਲ ਦੇ ਵਿੱਚ, ਪ੍ਰਾਇਮਰੀ ਐਜੂਕੇਸ਼ਨ ਦੇ ਵਿੱਚ ਹੁਣ ਲਾਗੂ ਕੀਤਾ ਇਹਨਾਂ ਨੇ ਵੀ ਬੱਚਿਆਂ ਨੂੰ ਬਸਤੇ ਤੋਂ ਮੁਕਤ ਕਰੋ, ਕੀਤਾ ਸ਼ੁਰੂ।
ਹੂੰ ਹੂੰ ਜੀ।
ਲੇਕਿਨ ਸਰਕਾਰੀ ਸਕੂਲ 'ਚ ਜਿਹੜੇ ਹੈਗੇ ਆ ਬਸਤਾ ਮੁਕਤ ਹੋ ਗਿਆ, ਥੋੜ੍ਹਾ ਬਸਤਾ ਕਰਤਾ, ਕਿਤਾਬਾਂ ਲਾਈਆਂ ਥੋੜ੍ਹੀਆਂ, ਉਹ ਬੱਚੇ ਦੀ ਖੇਡਣ ਹੀ ਲਾਈਆਂ।
ਹੂੰ ਹੂੰ ਅੱਛਾ ਜੀ।
ਬੱਚੇ ਦੀਆਂ ਨਾ ਫੋਟੋਗ੍ਰਾਫ ਦੇਖਦਾ, ਪਛਾਣ ਕਰਦਾ ਵੀ ਆਹ ਚੀਜ਼ ਕੀ ਹੈ, ਉਹਦੀ ਪਛਾਣ ਕਰਦਾ, ਫਿਰ ਉਹਨੂੰ ਪ੍ਰੈਕਟੀਕਲ ਨਹੀਂ ਆਉਂਦਾ ਸਾਹਮਣੇ।
ਹੂੰ ਹੂੰ
ਜਦੋਂ ਕੋਈ ਵੀ ਬੱਚਾ, ਕੋਈ ਵੀ ਵਿਅਕਤੀ ਉਹ ਜੋ ਨਾ ਸਿੱਖਦਾ ਆਪਣੇ ਅਨੁਭਵ ਤੋਂ ਸਿੱਖਦਾ, ਹਨਾ।
ਹਾਂਜੀ। ਹੂੰ ਜੀ। ਹਾਂਜੀ।
ਜਿੰਨਾ ਚਿਰ ਤੁਸੀਂ ਨਾ ਬਾਹਰ ਕੈਫੇ ਲਾਈ ਜਾਓ ਵੀ ਪਾਣੀ ਕਿੰਨਾ ਵਾ, ਪਾਣੀ 'ਚ ਕਿੰਨਾ ਵਾ, ਕੈਫੇ ਲਾਈ ਜਾਓ, ਤੇ ਉਹ ਕਹਿੰਦੇ ਐਕਚੁਅਲੀ ਜੇ ਜਾਣਾ ਛਾਲ ਮਾਰਨੀ ਪੈਣੀ ਹੈ।
ਹੂੰ ਹੂੰ ਬਿਲਕੁਲ ਸਹੀ ਗੱਲ ਹੈ।
ਜਦੋਂ ਬੱਚਾ ਤੁਹਾਡਾ ਛਾਲ ਮਾਰਨੀ ਸਿੱਖ ਲੈਂਦਾ, ਆਪਣੀ ਡਿਸੀਜਨ ਆਪ ਲੈਂਦਾ ਹੈਗਾ, ਤੇ ਉਦੋਂ ਬਾਕਮਾਲ ਹੁੰਦੀ ਹੈ, ਹਨਾ।
ਹੂੰ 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 ਜੀ।
ਕਈ ਵਾਰੀ ਬੱਚੇ ਸਵਾਲ ਕਰਦਾ, ਮੈਂ ਕੱਲ੍ਹ ਮੇਰੇ ਨਾਲ ਘਟਨਾ ਵਾਪਰੀ ਕਿ ਮੈਂ ਨਾ, ਮੈਨੂੰ ਪੋਤਾ ਕਹਿੰਦਾ ਦਾਦੂ ਵੀ ਮੈਂ ਨਾ ਗੰਨਾ ਚੂਪਣਾ, ਵੀ ਖੂਹ ਨੂੰ ਜਾਣਾ।
ਹੂੰ ਹੂੰ ਅੱਛਾ ਜੀ। ਹਾਂ ਹਾਂ।
ਮੈਂ ਚੱਲ ਚੱਲੀਏ, ਮੈਂ ਗੱਡੀ ਚੱਕੀ ਤੇ ਗੰਨਾ ਲੈਣ ਚਲੇ ਗਏ।
ਹੂੰ ਠੀਕ ਹੈ।
ਜਦੋਂ ਅਸੀਂ ਗੰਨਾ ਕੱਢਣ ਗਏ ਆ ਤੇ ਰਾਹ 'ਚ ਆਲੂ ਸਾਡੇ ਬੀਜੇ ਹੋਏ ਆ, ਤੇ ਉਹਨੇ ਆਲੂ ਖਿਲਰੇ ਸੀ ਬੰਨ ਨਵੇਂ ਤਾਜ਼ਾ ਬੀਜ ਕੇ ਗਿਆ ਜਿਹਨੂੰ ਪੈਲੀ ਦਿੱਤੀ।
ਹੂੰ ਹੂੰ ਹਾਂਜੀ।
ਮੈਨੂੰ ਕਹਿੰਦਾ ਆਲੂ ਕਦੋਂ ਪਏ ਆ?
ਹੂੰ।
ਮੈਂ ਕਿਹਾ ਬੇਟਾ ਵੀ ਆਲੂ ਬੀਜਣੇ ਆ ਇੱਥੇ।
ਹੂੰ ਹੂੰ ਹੂੰ।
ਕਹਿੰਦਾ ਬੀਜਣੇ ਕਿਉਂ ਆ? ਮੈਂ ਕਿਹਾ ਵੀ ਆਲੂ ਜਦੋਂ ਬੀਜੀ ਦੇ ਆ ਨਾ, ਤੇ ਫਿਰ ਜਿੱਦਾਂ ਇੱਕ ਆਲੂ ਬੀਜਿਆ, ਇਹਨਾਂ ਵੀਹ ਆਲੂ ਹੋਰ ਹੋ ਜਾਣੇ ਆ।
ਹੂੰ। ਹੂੰ।
ਫਿਰ ਕਹਿੰਦਾ ਟਰੱਕ ਭਰ ਜਾਣਗੇ?
ਹੂੰ।
ਮੈਂ ਕਿਹਾ ਹਾਂ।
ਹੂੰ।
ਕਹਿੰਦਾ ਫਿਰ ਟਰੱਕ ਭਰ ਜਾਣਗੇ? ਮੈਂ ਕਿਹਾ ਹਾਂ।
ਹੂੰ ਹੂੰ।
ਮੈਂ ਗੰਨਾ ਵੱਢਦਾ, ਮੇਰੀ ਗੱਡੀ ਦੀ ਚਾਬੀ ਉਹਦੇ ਕੋਲ ਆ ਰਿਮੋਟ ਵਾਲੀ, ਠੀਕ ਆ।
ਹੂੰ, ਠੀਕ ਹੈ।
ਤੇ ਮੈਂ ਜਦੋਂ ਨਿਕਲਿਆ, ਮੈਂ ਕਿਹਾ ਲਿਆ ਚਾਬੀ ਕਿੱਥੇ ਗੱਡੀ ਦੀ?
ਹੂੰ।
ਕਹਿੰਦਾ ਮੈਂ ਤੇ ਬੀਜ ਆਇਆ।
ਹੂੰ, ਅੱਛਾ ਜੀ। <laughs> ਹਾਂ।
ਮੈਂ ਕਿਹਾ ਕਾਹਤੋਂ, ਕਿੱਥੇ ਬੀਜ ਆਇਆ? ਕਹਿੰਦਾ ਉੱਥੇ ਬੀਜ ਆਇਆ, ਕਿੰਨੀਆਂ ਚਾਬੀਆਂ ਪੈਦਾ ਹੋਣਗੀਆਂ, ਕਿੰਨੀਆਂ ਗੱਡੀਆਂ ਹੋਣਗੀਆਂ।
ਹਾਂ, ਕਿੰਨੀਆਂ ਗੱਡੀਆਂ ਹੋਣਗੀਆਂ। <laughs>
ਹੁਣ ਉਹਨੇ ਤੇ ਗੱਲ ਕੀਤੀ ਇੱਕ ਉਸ ਆਲੂਆਂ ਦੀ ਪੈਦਾਵਾਰ ਵਧਣ ਤੋਂ, ਉਹਦਾ ਅਨੁਭਵ ਆ, ਲੇਕਿਨ ਮੇਰੀ ਜਾਨ ਸੌ ਗਈ, ਮੇਰੇ ਨੁਕਸਾਨ ਹੋ ਗਿਆ।
ਹੂੰ, ਜੀ। ਹੂੰ। <laughs> ਜੀ।
ਮੈਂ ਉਹਦੇ ਗਲ ਪੈ ਗਿਆ।
ਹੂੰ।
ਮੈਂ ਚੰਗੀ ਪੰਜ ਸਾਲ ਦਾ ਬੱਚਾ, ਮੈਂ ਗਲ ਪਿਆ, ਆ ਕੀ ਕੀਤਾ ਤੂੰ, ਨੁਕਸਾਨ ਕਰਤਾ।
ਹਾਂ।
ਤੂੰ ਮੈਨੂੰ ਕਹਿੰਦਾ ਦਾਦੂ ਸੌਰੀ,
ਹੂੰ। ਹੂੰ।
ਸੌਰੀ ਯਾਰ।
ਹੂੰ।
ਮੈਂ ਕਿਹਾ ਯਾਰ ਸੌਰੀ ਦਾ ਕੀ ਮਤਲਬ ਹੁੰਦਾ?
ਹਾਂ।
ਕਹਿੰਦਾ ਸੌਰੀ ਸਮਝ ਲੱਗੀ ਨਹੀਂ ਤੈਨੂੰ,
ਹੂੰ। <laughs> ਹਾਂ, ਸਹੀ ਗੱਲ ਹੈ।
ਕਿਆ ਕ੍ਰੀਏਟਿਵਿਟੀ ਹੈ। ਮੈਂ ਉਹਨੂੰ ਫਿਰ ਜੱਫੀ ਲੈ ਲਿਆ, ਮੈਂ ਕਿਹਾ ਦਫਾ ਕਰ, ਹਨਾ।
ਹੂੰ। ਹੂੰ, ਇੱਥੇ ਦੇਖੋ ਨਾ, ਉਹਨੂੰ ਸਵਾਲ ਕਰਨਾ ਆ ਗਿਆ, ਮੁਆਫ਼ੀ ਮੰਗਣੀ ਆ ਗਈ, ਹਨਾ?
ਹਾਂ ਹਾਂ ਤੇ ਮੈਂ ਫੇਰ ਜਦੋਂ ਮੈਂ ਗੁੱਸਾ ਫੇਰ ਕੀਤਾ, ਮੈਂ ਫੇਰ ਮੈਨੂੰ ਠੰਡਾ ਕਰਤਾ।
ਉਹ ਹੂੰ।
ਮੈਂ ਉਹਨੂੰ ਫਿਰ ਜੱਫੀ ਲੈ ਲਿਆ, ਮੈਂ ਕਿਹਾ ਆ ਚਲੀ ਯਾਰ ਗੰਨਾ ਚੂਪਦੇ ਆ, ਮੇਰੇ ਕੋਲ ਦੂਜੀ ਚਾਬੀ ਘਰ ਪਈ, ਮੈਂ ਚੱਕ ਕੇ ਲੈ ਆਊਂ, ਗੱਡੀ ਲੈ ਜਾਵਾਂਗੇ, ਕੋਈ ਗੱਲ ਨਹੀਂ ਖੁੱਤੋਂ, ਹਨਾ।
ਹੂੰ। ਹੂੰ।
ਹੁਣ ਜਿਹੜੇ ਇਹ ਇਹ ਅਨੁਭਵ ਆ, ਹਨਾ।
ਜੀ, ਹੂੰ।
ਅੱਛਾ, ਉੱਥੇ ਮੁੰਡੇ ਨੇ ਪਾਣੀ ਲਾਉਣਾ ਸੀ, ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ ਚਾਬੀ ਇਹਦੇ ਗੁਆਚ ਗਈ ਤੇ ਉਹਨਾਂ ਨੂੰ ਲੱਭ ਗਈ, ਬਾਅਦ ਚ ਕਈ ਮਰਦਿਆਂ ਨੂੰ ਲੱਭ ਗਈ।
ਹੂੰ, ਹੂੰ, ਹੂੰ। ਹੂੰ।
ਤੇ ਸਵੇਰੇ ਉੱਠਿਆ, ਮੈਂ ਕਿਹਾ ਉਹ ਚਾਬੀ ਲੱਭ ਗਈ ਯਾਰ, ਮੈਨੂੰ ਪਤਾ ਹੀ ਸੀ ਲੱਭ ਜਾਣੀ ਹੈ, ਤੁਸੀਂ ਐਵੇਂ ਹੀ ਕਹਿੰਦਾ ਲੜੀ ਜਾਂਦੇ ਸੀ।
ਹੂੰ। ਹੂੰ। <laughs> ਹੂੰ।
ਕਿੱਡੀ ਸੋਹਣੀ ਗੱਲ ਹੈ। ਅਸੀਂ ਇੱਕ ਐਗਜ਼ਾਮਪਲ ਮੈਂ ਦੇ ਰਿਹਾ ਹੈਗਾ, ਜਿਹੜੇ ਮੈਂ ਸਕੂਲਾਂ 'ਚ ਦੇਖਦਾ ਕਿ ਸਾਰੇ ਟੀਚਰਸ ਨੂੰ ਬਕਾਇਦਾ ਕੋਰਸ ਕਰਾਏ ਜਾਂਦੇ ਆ, ਟੀਚਰਸ ਨੂੰ ਰਿਫਰੈਸ਼ਰ ਕੋਰਸ ਕਰਾਏ ਜਾਂਦੇ ਆ, ਜੋ ਈਟੀ ਕਰ ਕਰਕੇ ਆ ਜਾਂ ਬੀਐਡ ਕਰਕੇ ਕੁਛ ਹੈ ਨਹੀਂ ਗਾ।
ਹਾਂਜੀ। ਹੂੰ। ਜੀ। ਹੂੰ।
ਹੁਣ ਜਿਹੜੀ ਨਵੀਂ ਪਲੇਵੇ ਆ ਗਈਆਂ ਵੀ ਤੁਸੀਂ, ਮੈਂ ਦੇਖਦਾ ਸਾਡੇ ਪ੍ਰਾਇਮਰੀ ਸਕੂਲ ਦੇ ਵਿੱਚ ਮੈਡਮਾਂ ਬਹੁਤ ਵਧੀਆ, ਰਾਜਵਿੰਦਰ ਕੌਰ ਆ ਜਾਂ ਬਿੰਦੂ ਮੈਡਮ, ਜਦੋਂ ਮੈਂ ਦੇਖਦਾ ਕਿ ਉਹ ਉਹ ਡਾਂਸ ਕਰ ਰਹੀਆਂ ਹੁੰਦੀਆਂ ਹਰ ਗੱਲ ਦੇ ਨਾਲ, ਉਹ ਦੱਸ ਰਹੀਆਂ ਬੱਚੇ ਕੰਧਾਂ 'ਤੇ ਲਿਖਿਆ ਹੋਇਆ।
ਹੂੰ। ਹੂੰ। ਜੀ, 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 ਜੀ।
ਤੇ ਮੈਂ ਸੋਚਦਾ ਨਾ, ਮੈਂ ਕਿਹਾ ਕਮਾਲ ਆ
ਹੂੰ।
ਵੀ ਇਸ ਲੈਵਲ ਤੇ ਆਪਾਂ ਕਰ ਸਕਦਾ।
ਹੂੰ।
ਤੇ ਮੈਂ ਕਿਹਾ ਬੇਟਾ ਤੁਸੀਂ ਇਹ ਕਿੱਦਾਂ ਕਰ ਲੈਂਦੇ, ਤੁਹਾਨੂੰ ਸੰਗ ਨਹੀਂ ਆਉਂਦੀ?
ਹੂੰ, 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 ਹੂੰ।
ਕਹਿੰਦੇ ਸੰਗ ਕਾਹਦੀ, ਸਾਡੇ ਤੇ ਬੱਚੇ ਆ,
ਹੂੰ।
ਹਨਾ। ਜਦੋਂ ਬੱਚਿਆਂ ਨੂੰ ਰਿਸੀਵ ਕਰਦੇ ਆ, ਇਹਨਾਂ ਨੂੰ ਹੱਗ ਕਰਦੇ ਆ, ਇਹਨਾਂ ਨਾਲ ਲਾਉਂਦੇ ਆ, ਇਹਨਾਂ 'ਚ ਅਪਣੱਤ ਆਉਂਦੀ ਆ, ਬੱਚਾ ਘਰ ਨਹੀਂ ਬਹਿੰਦਾ, ਹਨਾ।
ਜੀ। ਹਾਂ, ਸਹੀ ਗੱਲ ਆ ਜੀ, ਜੀ।
ਉਹ ਮੈਨੂੰ ਕਹਿੰਦਾ ਤੂੰ ਚੱਲ ਛੱਡ ਕੇ ਆ ਮੈਨੂੰ,
ਹੂੰ, ਉਹਨੂੰ ਲਾਲਚ ਪੈ ਜਾਂਦਾ ਨਾ ਉਸ ਚੀਜ਼ ਦਾ ਵੀ ਮੈਂ ਗਿਆਨ ਲੈਣਾ।
ਹਨਾ। ਹਾਂ, ਹੁਣ ਜਿੱਥੇ ਤੁਹਾਡਾ ਕਿਤਾਬਾਂ ਦਾ ਜਾਂ ਬੱਸ ਦਾ ਬੋਝ ਹੋਊਗਾ, ਰੋਜ਼ ਚੱਕਣਾ ਪਊਗਾ, ਆ ਕੇ ਤੁਸੀਂ ਜੇ ਸਕੂਲੋਂ ਵੜਿਆ ਹੀ ਨਹੀਂ, ਚਾਹ ਦਾ ਕੱਪ, ਦੁੱਧ ਦਾ ਕੱਪ ਨਹੀਂ ਪੀਤਾ ਉਹਨੇ, ਬੋਰਨਵੀਟਾ ਨਹੀਂ ਪੀਤਾ, ਤੇ ਮਾਵਾਂ ਕਿੱਥੇ ਲੈ ਕੇ ਬਹਿ ਗਈਆਂ
ਹੂੰ। ਹੂੰ। ਹੂੰ, ਮੁੜ ਕੇ ਫੇਰ ਟਿਊਸ਼ਨ ਤੇ ਭੇਜ ਦਿੰਦੇ ਬੱਚੇ ਨੂੰ, ਹਨਾ? ਉਹੀ ਬਸਤਾ ਚੱਕ ਕੇ ਫਿਰ ਦੁਬਾਰਾ ਤੋਂ, ਬੱਚਾ ਤਾਂ ਸਾਰਾ ਦਿਨ ਇਸੇ ਕੰਮ 'ਚ ਲੱਗਾ ਰਹਿੰਦਾ।
ਟਿਊਸ਼ਨ ਤੇ।
ਹੂੰ।
ਟਿਊਸ਼ਨ ਕਾਹਦੀ ਪੜ੍ਹਾ ਰਹੇ ਤੁਸੀਂ?
ਹੂੰ।
ਅੱਛਾ, ਟਿਊਟਰ ਜਿਹੜਾ ਹੈਗਾ ਉਹ ਵੀ ਬਿਠਾਉਂਦਾ, ਬੈਠੋ ਕਰੋ, ਤੁਸੀਂ repeat and repeat and repeat and repeat ਕਰਾਈ ਜਾਂਦੇ ਆ, ਬੱਚੇ ਨੂੰ ਕੁਝ ਰਿਪੀਟ ਖੁਦ ਵੀ ਕਰ ਲਵੋ, ਹਨਾ?
ਹੂੰ, ਜੀ। ਹੂੰ। ਹੂੰ,
ਜਿਹੜਾ ਅੱਜ ਦੀ ਇੱਕੀਵੀਂ ਸਦੀ ਆ, ਇੱਕੀਵੀਂ ਸਦੀ ਦੇ ਵਿੱਚ ਜਿਹੜੀ ਬੱਚੇ ਦੀ ਨਾ ਪੂਰੀ ਡਿਵੈਲਪਮੈਂਟ ਆ, ਆਲ ਰਾਊਂਡ ਡਿਵੈਲਪਮੈਂਟ, ਉਹਦਾ ਸਰੀਰਕ ਵਿਕਾਸ, ਉਹਦਾ ਮਾਨਸਿਕ ਵਿਕਾਸ, ਉਹਦਾ ਸੰਵੇਗਾਤਮਕ ਵਿਕਾਸ, ਹਨਾ, ਉਹਦਾ ਮਨੋਵਿਗਿਆਨਕ ਵਿਕਾਸ।
ਹੂੰ ਹੂੰ ਜੀ ਹੂੰ ਹੂੰ
ਹੁਣ ਜੇ ਬੱਚੇ ਨੂੰ ਇਹ ਨਹੀਂ ਪਤਾ, ਹਨਾ, ਉਹ ਮੈਨੂੰ ਕਹਿੰਦਾ ਯਾਰ ਦਾਦੂ ਯਾਰ ਮੈਨੂੰ ਨਾ ਬਲੂ ਚੰਗਾ ਲੱਗਦਾ, ਮੈਨੂੰ ਰੈੱਡ ਨਹੀਂ ਚੰਗਾ ਲੱਗਦਾ।
ਹੂੰ ਹੂੰ
ਜਦੋਂ ਕਹਿੰਦਾ ਮੈਨੂੰ ਬਲੂ ਚੰਗਾ ਲੱਗਦਾ, ਰੈੱਡ ਨਹੀਂ ਚੰਗਾ ਲੱਗਦਾ, ਮੈਨੂੰ ਉਦੋਂ ਪਤਾ ਲੱਗਦਾ ਕਿ ਇਹ ਬਲੂ ਔਰ ਰੈੱਡ 'ਚ ਫਰਕ ਕੀ ਹੈ, ਬਲੂ ਦੇ ਕਿਹੜੇ ਗੁਣ ਵਾ, ਰੈੱਡ ਦੇ ਕਿਹੜੇ ਔਗਣ ਵਾ, ਜਾਂ ਰੈੱਡ ਦੇ ਕਿਹੜੇ ਗੁਣ ਜਿਹੜੇ ਨਹੀਂ ਚੰਗੇ ਲੱਗਦੇ।
ਹੂੰ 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 ਹੂੰ।
ਉਹਦੀ ਪਰਸਨੈਲਿਟੀ ਦੇ ਨਾਲ ਠੱਪਾ ਲੱਗ ਰਿਹਾ ਵੀ ਬੱਚੇ ਦੀ ਲਾਈਕਿੰਗ ਜਿਹੜੀ ਨਾ, ਉਹਦੀ ਪਰਸਨੈਲਿਟੀ ਨੂੰ ਤਸਦੀਕ ਕਰਦੀ ਹੈ।
ਹੂੰ ਹੂੰ ਹੂੰ
ਅਸੀਂ ਡਿਫਰੈਂਟ ਕਲਰ ਛੱਡਦੇ ਹਾਂ ਉਹਦੇ ਕਮਰੇ 'ਚ, ਕਲਾਸਰੂਮ 'ਚ, ਵੀ ਤਾਂ ਕਿ ਕਲਰਸ ਤੋਂ ਜਾਂ ਪਛਾਣ ਦਾ, ਕਲਰਾਂ ਤੋਂ ਪਤਾ ਲੱਗਣਾ ਕਿ ਬੱਚੇ ਦੀ ਜਿਹੜੀ ਬੁੱਧੀ ਆ ਕਿੱਧਰ ਤੁਰ ਰਹੀ ਹੈ।
ਹੂੰ ਹੂੰ ਸਹੀ ਗੱਲ ਆ।
ਹਨਾ?
ਜੀ।
ਹੁਣ ਇਹ ਜਿਹੜਾ ਗੱਲ ਮੈਂ ਅੱਗੇ ਵੀ ਕਰਦਾ ਹੁੰਦਾ ਕਿ ਅਕਸਰ ਕਹਿੰਦਾ ਹੁੰਦਾ ਵੀ ਜਿਹੜਾ ਬੱਚਾ ਤੁਹਾਡੇ ਦਿੱਤੇ ਸਵਾਲਾਂ ਨੂੰ ਯਾਦ ਕਰਕੇ ਤੁਹਾਨੂੰ ਸੁਣਾਉਂਦਾ, ਉਹ ਮੈਮਰੀ ਟੈਸਟ ਆ।
ਹੂੰ ਹਾਂਜੀ ਹੂੰ ਜੀ।
ਜਿਹੜਾ ਬੱਚਾ ਤੁਹਾਡੇ ਸ- ਸਮੱਸਿਆਵਾਂ ਦਾ ਹੱਲ ਕੱਢ ਕੇ ਰੱਖਦਾ ਤੁਹਾਡੇ ਸਾਹਮਣੇ ਵੀ ਇਸ ਤਰ੍ਹਾਂ ਨਹੀਂ ਹੁੰਦਾ, ਉਹ ਸਾਡੇ ਯਾਰ ਇਦਾਂ ਹੋਣਾ, ਹਨਾ, ਮੈਨੂੰ ਲੱਗਦਾ ਹੁੰਦਾ ਕਿ ਉਹੀ ਇੰਟੈਲੀਜੈਂਸ,
ਹੂੰ ਹੂੰ ਜੀ। ਹੂੰ ਉਹੀ ਕਾਮਯਾਬੀ ਆ।
ਉਹੀ ਕੰਮ। ਇੰਟੈਲੀਜੈਂਸੀ ਦਾ ਕੀ ਪਰਿਭਾਸ਼ਾ ਕੀ ਆ, ਵੀ ਬੁੱਧੀ ਦੀ ਪਰਿਭਾਸ਼ਾ ਕੀ ਹੈ?
ਹੂੰ
ਬੁੱਧੀ ਦੀ ਪਰਿਭਾਸ਼ਾ ਹੈਗੀ ਆ ਵੀ ਮੈਂ ਫ੍ਰੈਕਸ਼ਨ ਆਫ ਸੈਕਿੰਡ, ਤੁਹਾਡੇ ਕੋਲ ਸਮਾਂ ਹੈਗਾ, ਫ੍ਰੈਕਸ਼ਨ ਆਫ ਸੈਕਿੰਡ ਦੇ ਵਿੱਚ ਐਕੂਰੇਟ ਫੈਸਲਾ ਕਰਨਾ।
ਹੂੰ ਹੂੰ ਜੀ।
ਤੁਹਾਨੂੰ ਕੋਈ ਗੱਲ ਆਈ ਆ, ਤੁਸੀਂ ਫ੍ਰੈਕਸ਼ਨ ਆਫ ਸੈਕਿੰਡ ਦੇ ਵਿੱਚ ਫੈਸਲਾ ਕਰ ਦਿੰਦੇ ਆ। ਤੁਸੀਂ ਡਰਾਈਵ ਕਰ ਰਹੇ ਆ, ਹੁਣ ਛੋਟੀਆਂ ਜਿਹੜੀਆਂ ਬੱਚਿਆਂ ਦੀਆਂ ਖੇਡਾਂ ਨਹੀਂ ਹੁੰਦੀਆਂ, ਉਹਦੇ ਵਿੱਚੋਂ ਚਲਾ ਰਹੇ ਹੁੰਦੇ ਆ, ਗੱਡੀ ਰੋਕ ਲੈਂਦੇ ਆ, ਉਹ ਦੱਸਦੇ ਮੈਂ ਇੰਨੇ ਐਕਸੀਡੈਂਟ ਕੀਤੇ ਆ।
ਹੂੰ
ਉਹ ਕਹਿੰਦਾ ਮੈਂ ਹੁਣ ਮੈਂ ਹਜ਼ਾਰ ਨੰਬਰ ਤੋਂ ਇੰਨੇ ਅੱਠ ਸੌ ਕੱਢ ਗਿਆ।
ਹੂੰ
it means ਉਹਨੇ ਐਕਸੀਡੈਂਟ ਘਟਾਉਣੇ ਸ਼ੁਰੂ ਕਰਤੇ ਆ, ਉਹਦਾ ਬ੍ਰੇਨ ਨਾਲ ਚੱਲ ਪਿਆ ਹੈਗਾ, ਇੰਟੈਲੀਜੈਂਸ ਹੀ ਚੱਲ ਰਹੀ। ਪ੍ਰੈਕਟੀਕਲ ਪ੍ਰੈਕਟੀਕਲ ਸਪੋਰਟਸ ਕੀ ਹੈਗੀ ਹੈ?
ਹੂੰ ਹੂੰ
ਸਪੋਰਟਸ ਦੇ ਵਿੱਚ ਹੰਡਰਡ ਪਰਸੈਂਟ ਇੰਟੈਲੀਜੈਂਸ ਹੁੰਦੀ ਹੈ।
ਹੂੰ
ਅਸੀਂ ਖੇਲ ਖੇਲਣਾ ਕਿਉਂ ਕਹਿੰਦੇ ਆ? ਕਿਰਿਆਵਾਂ ਦੇ ਨਾਲ ਕਿੱਦਾਂ ਸਿਖਾਉਂਦੇ ਹੈਗੇ ਆ?
ਹਾਂਜੀ।
ਵੀ ਉਹ ਬੱਚਾ ਖੇਡਦਾ ਖੇਡਦਾ ਹੀ ਬਾਸਕਟਬਾਲ ਖੇਡ ਰਿਹਾ, ਬਾਸਕਟਬਾਲ 'ਚ ਉਹ ਡਬਲ ਕਰ ਰਿਹਾ, ਉਸ ਤੋਂ ਬਾਅਦ ਕੀ ਹੁੰਦਾ, ਮੂਹਰੇ ਅੱਗੇ ਆ ਗਿਆ, ਸਕਰੀਨ ਹੋ ਗਿਆ।
ਹੂੰ
ਸਕਰੀਨ ਤੋਂ ਬਾਅਦ he has to decide ਕਿ ਮੈਂ ਖੱਬੇ ਨਿਕਲਣਾ, ਸੱਜੇ ਨਿਕਲਣਾ।
ਹੂੰ ਜੀ।
ਹੈਨਾ?
ਹੂੰ
ਜਿਹਨੂੰ ਉਹਨੂੰ ਤੋੜਨਾ ਆ ਗਿਆ ਸਕਰੀਨ ਨੂੰ, ਜਿਹੜਾ ਤੋੜ ਕੇ ਜਾ ਕੇ ਚਲੇ ਗਿਆ, ਬਾਸਕਟ ਤੇ ਪਹੁੰਚ ਗਿਆ, ਇਹ ਇੰਟੈਲੀਜੈਂਟ।
ਹੂੰ। ਹੂੰ ਹੂੰ ਜੀ।
ਹੈਨਾ?
ਹਾਂਜੀ।
ਇੱਕ ਕ੍ਰਿਕਟ ਖੇਡ ਰਿਹਾ, ਕ੍ਰਿਕਟ ਖੇਡਦੇ ਬੱਚੇ ਲਾਤੇ ਆ।
ਹੂੰ ਹੂੰ
ਹੁਣ ਬਾਲ ਆ ਰਹੀ ਆ ਸੌ ਦੀ ਸਪੀਡ ਤੇ, ਜਿਹੜਾ ਬੈਟਸਮੈਨ ਉਹਨੇ ਫ੍ਰੈਕਸ਼ਨ ਆਫ ਸੈਕਿੰਡ ਡਿਸਾਈਡ ਕਰਨਾ ਵੀ ਇਹ ਬਾਲ ਸੌ ਦੀ ਸਪੀਡ ਤੇ ਆ ਰਹੀ ਆ, ਇਸ ਸਪੀਡ ਨੂੰ ਮੈਂ ਟਾਈਮਿੰਗ ਸੈੱਟ ਕਿੱਦਾਂ ਕਰਨੀ ਹੈ।
ਹੂੰ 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 ਜੀ।
ਜਿਹੜੀ ਉਹ ਟਾਈਮਿੰਗ ਸੈੱਟ ਕਰਨ ਦੀ ਇੰਟੈਲੀਜੈਂਸੀ ਦਾ ਸਿਖਰ ਵਾ ਕਿ ਫਿਰ ਉਹ ਛੱਕਾ ਚੌਕਾ, ਤੇ ਜਦੋਂ ਉੱਕ ਗਿਆ, ਫਿਰ ਉਹ ਸਟੰਪ ਹੋ ਗਿਆ।
ਹੂੰ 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 ਬਾਹਰ ਹੋ ਜਾਂਦਾ।
ਜ਼ਿੰਦਗੀ ਦੇ ਵਿੱਚ ਬੰਦਾ ਸਟੰਪ ਕਦੋਂ ਹੁੰਦਾ?
ਹੂੰ ਜਦੋਂ ਕੋਈ ਫੈਸਲਾ ਨਹੀਂ ਲੈ ਹੂੰ
ਜ਼ਿੰਦਗੀ ਦੀ ਕਰੀਜ਼ ਤੋਂ, ਜਦੋਂ ਉਹ ਫੈਸਲਾ ਨੂੰ ਦਵੰਦ ਚ ਹੁੰਦਾ, ਜਦੋਂ ਉਹਨੂੰ ਫੈਸਲਾ ਲੈਣਾ ਆ ਜਾਂਦਾ, ਫਿਰ ਉਹ ਹੋਣਾ ਕਿੱਦਾਂ ਹੈਗਾ?
ਹੂੰ ਜੀ। ਹੂੰ ਹੂੰ
ਪ੍ਰੈਕਟੀਕਲ। ਅਸੀਂ ਬੱਚਿਆਂ ਦਾ ਬਚਪਨ ਬਚਾਉਣ ਲਈ ਸਭ ਤੋਂ ਜ਼ਰੂਰੀ ਇਹ ਹੈਗਾ ਕਿ ਉਹਨਾਂ ਦੀ ਖੁਰਾਕ ਸਾਹਮਣੇ ਹੋਵੇ, ਉਹਨਾਂ ਨੂੰ ਪਤਾ ਹੋਵੇ, ਉਹਨਾਂ ਦੀ ਐਜੂਕੇਸ਼ਨ ਬੱਚਿਆਂ ਦਾ ਬੋਝ ਨਾ ਹੋਵੇ, ਉਹਦੇ ਇੱਕ ਨਾ ਪਲੇ ਵਿੱਚ ਹੀ ਹੋਵੇ ਸਭ ਕੁਝ, ਫਿਰ ਜ਼ਿੰਦਾਬਾਦ।
ਹੂੰ ਜੀ। ਹੂੰ ਹੂੰ ਹੂੰ।
ਖਹਿੜਾ ਸਾਹਿਬ, ਮੈਂ ਸਵਾਲ ਕਰਨਾ ਚਾਹਾਂਗੀ ਕਿ ਜਦੋਂ ਵਿਸ਼ਵ ਦੇ ਸਭ ਤੋਂ ਵਧੀਆ ਦੇਸ਼ ਜਿਹਨ ਕਿ ਫਿਨਲੈਂਡ ਹੋ ਗਿਆ, ਜਾਪਾਨ ਹੋ ਗਿਆ, ਦੱਖਣੀ ਕੋਰੀਆ ਹੋ ਗਿਆ, ਇਹ ਆਪਣੀ ਮਾਂ ਬੋਲੀ ਦੇ ਵਿੱਚ ਹੀ ਸਿੱਖਿਆ ਦਿੰਦੇ ਨੇ, ਤਾਂ ਦੁਨੀਆ ਦੇ ਸਿਖਰ ਤੇ ਵੀ ਨੇ, ਤਾਂ ਸਾਡੇ ਪੰਜਾਬੀ ਬੱਚਿਆਂ ਦੇ ਗਲੇ ਅੰਗਰੇਜ਼ੀ ਕਿਉਂ ਠੋਸੀ ਜਾ ਰਹੀ ਹੈ?
ਗੱਲ ਹੈਗੀ ਆ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਲੋਕਾਂ 'ਚ ਦੌੜ ਹੋ ਗਈ ਆ।
ਹੂੰ।
ਉਹ ਸਮਝਦੇ ਵੀ ਅੰਗਰੇਜ਼ੀ ਜਿਹੜੀ ਅੰਤਰਰਾਸ਼ਟਰੀ ਭਾਸ਼ਾ ਵਾ, ਸਾਡੇ ਇਹ ਰੁਜ਼ਗਾਰ ਦੀ ਭਾਸ਼ਾ ਹੈਗੀ ਆ, ਵੀ ਸਾਨੂੰ ਰੁਜ਼ਗਾਰ ਹੀ ਤਾਂ ਮਿਲਣਾ ਹੈਗਾ ਇੱਥੇ ਜਾਂ ਵਿਦੇਸ਼ ਵਿੱਚ, ਇਹਨੂੰ ਪਹਿਲਾਂ ਅੰਗਰੇਜ਼ੀ ਸਿਖਾ ਦਿਓ।
ਹੂੰ ਹੂੰ ਹੂੰ। ਹੂੰ।
ਅਸੀਂ ਬੱਚਿਆਂ ਨੂੰ ਅੰਗਰੇਜ਼ੀ ਇਸ ਕਰਕੇ ਨਹੀਂ ਪੜ੍ਹਾ ਰਹੇ ਕਿ ਇਹਨਾਂ ਨੂੰ ਇੰਟੈਲੀਜੈਂਟ ਕਰ ਰਹੇ ਹਾਂ, ਅੰਗਰੇਜ਼ੀ ਹੀ ਪੜ੍ਹਾ ਰਹੇ ਹਾਂ ਕਿ ਇਹਨਾਂ ਬੱਚਿਆਂ ਨੂੰ ਅਸੀਂ ਪੈਸੇ ਕਮਾਉਣ ਦੀਆਂ ਮਸ਼ੀਨਾਂ ਬਣਾਉਣਾ।
ਹੂੰ। ਹੂੰ।
ਠੀਕ ਆ।
ਜੀ।
ਇਹਨਾਂ ਨੂੰ ਜਦੋਂ ਅਸੀਂ ਕੋਰਸ ਉਹ ਕਰਾ ਦਾਂ ਅੰਗਰੇਜ਼ੀ ਵਾਲੇ, ਉਹ ਦੁਨੀਆ ਕਿਤੇ ਵੀ ਜਾਣਗੇ, ਉਹ ਨੋਟ ਡਿੱਗਣਗੇ ਮਸ਼ੀਨ ਤੋਂ, ਹਨਾ।
ਹੂੰ। ਹੂੰ।
ਸਾਡੀ ਹੰਗ ਇਹ ਆ, ਸਾਡੀ ਹੰਗ ਬਿਲਕੁਲ ਨਹੀਂ ਗੀ ਕਿ ਅਸੀਂ, ਜਾਂ ਸਾਡੀ ਤਮੰਨਾ ਨਹੀਂ ਗੀ, ਸਾਡੇ ਉਦੇਸ਼ ਨਹੀਂ ਗੇ ਕਿ ਅਸੀਂ ਇਹਦੀ ਪਰਸਨੈਲਿਟੀ ਡਿਵੈਲਪ ਕਰਨੀ ਹੈ, ਕਿ ਉਹ ਹਰਫਨ ਮੌਲਾ ਹੋਵੇ, ਹਨਾ, ਉਹ ਆਹ ਗੱਲ ਹੋਵੇ।
ਜੀ। ਹਾਂਜੀ। ਹੂੰ।
ਉਹਨੇ ਅੰਗਰੇਜ਼ੀ ਹੋਰ ਭਾਸ਼ਾ, ਕਈ ਵਾਰ ਇੱਕ ਬੰਦਾ ਨਾ ਵਿਦੇਸ਼ ਤੋਂ ਆਇਆ, ਕੋਈ ਬਾਹਰੋਂ ਆਇਆ, ਤੇ ਉਹ ਜਾ ਕੇ ਕਹਿੰਦਾ ਕਿੱਦਾਂ ਹਾਲ ਆ, ਕਹਿੰਦਾ ਯਾਰ ਕੀ ਦੱਸਾਂ ਤੈਨੂੰ ਮੈਂ, ਉੱਥੋਂ ਦੇ ਤੇ ਨਾ ਮੈਂ ਇੰਗਲੈਂਡ ਤੋਂ ਆਇਆ ਬੰਦਾ, ਤੇ ਕਹਿੰਦਾ ਇੰਗਲੈਂਡ ਦੇ ਜਿਹੜੇ ਬੱਚੇ ਅੰਗਰੇਜ਼ੀ ਬੋਲਦੇ ਆ।
ਹੂੰ ਹੂੰ। ਅੱਛਾ ਜੀ। ਅੱਛਾ ਜੀ।
ਮੈਨੂੰ ਕਹਿੰਦਾ ਪੰਜ ਸਾਲ ਲੱਗ ਗਏ ਅੰਗਰੇਜ਼ੀ ਸਿੱਖਣ ਨੂੰ, ਉੱਥੋਂ ਦੇ ਜੰਮਦੇ ਬੱਚੇ ਅੰਗਰੇਜ਼ੀ ਬੋਲੀ ਜਾਂਦੇ ਆ।
ਹੂੰ। ਹੂੰ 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 ਹੂੰ।
ਉਹ ਬੜਾ ਹੈਰਾਨੀ ਕਰ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਵੀ ਮਦਰ ਟੰਗ ਕਿਹਨੂੰ ਕਹਿੰਦੇ ਆ?
ਹੂੰ।
ਇਸੇ ਨੂੰ ਕਹਿੰਦੇ ਆ।
ਹੂੰ।
ਅੰਗਰੇਜ਼ਾਂ ਦੀ ਮਦਰ ਟੰਗ ਆ।
ਹੂੰ, ਬਿਲਕੁਲ, ਉਹਨਾਂ ਨੇ ਤਾਂ ਬੋਲਣੀ ਆ ਫਿਰ।
ਪੰਜ ਸਾਲ ਦਾ ਬੱਚਾ, ਚਾਰ ਸਾਲ ਦਾ ਬੱਚਾ ਸਕੂਲ ਜਾਣ ਤੋਂ ਪਹਿਲਾਂ ਆਪਣੀ ਮਾਂ ਬੋਲੀ ਬੋਲਦਾ।
ਹੂੰ ਜੀ।
ਉਹਨੂੰ ਮਾਂ ਬੋਲੀ ਤੇ ਬੋਲ ਕੇ ਸਿੱਖੀ ਆ, ਉਹਨੇ ਬੋਲੀ ਗਈ ਆ, ਉਹਨੇ ਸੁਣੀ ਆ, ਉਹਨੇ ਸੁਣ ਕੇ ਸਿੱਖ ਲਈ।
ਹੂੰ। ਹੂੰ।
ਜਦੋਂ ਸਕੂਲ ਜਾਂਦਾ ਲਿਖਦਾ ਤਾਂ ਫੇਰ ਆ ਉਹ, ਪੜ੍ਹਦਾ ਤਾਂ ਫੇਰ ਆ।
ਹੂੰ। ਜੀ।
ਜਦੋਂ ਲਿਖਣ ਪੜ੍ਹਨ ਤੋਂ ਪਹਿਲਾਂ ਹੀ ਬੱਚਾ ਤਿੰਨਾਂ ਕਾਲਾਂ 'ਚ ਗੱਲ ਕਰਦਾ ਹੋਵੇ, ਮੈਂ ਰੋਟੀ ਖਾ ਰਿਹਾ ਹਾਂ, ਮੈਂ ਦੁੱਧ ਪੀ ਲਿਆ ਹੈ ਜਾਂ ਪੀ ਲਿਆ ਸੀ, ਜਾਂ ਮੈਂ ਫਲ ਖਾਵਾਂਗਾ, ਤਿੰਨੇ ਕਾਲ ਆ ਗਏ।
ਹੂੰ। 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 ਜੀ।
ਹੁਣ ਉਹਦੇ 'ਚ ਪੜ੍ਹਾਈ ਦੀ ਲੋੜ ਪਈ ਸੀ ਕਿਤੇ, ਕਦੇ ਲੋੜ ਪਈ ਕਿਸੇ ਦੀ?
ਹੂੰ, ਨਹੀਂ।
ਉਹਨੇ ਤੁਹਾਨੂੰ ਆਲੇ ਦੁਆਲੇ ਆਪਣੇ ਤਾਇਆਂ ਚਾਚਿਆਂ ਤੋਂ, ਮੰਮੀ ਪਾਪਾ ਤੋਂ ਸਿੱਖਦੇ ਆ ਵੀ ਕਿਹੜੀ ਗੱਲ ਕਰਦੇ ਆ। ਉਹ ਜੋ ਸੁਣ ਕੇ ਉਹਨੇ ਸਿੱਖਿਆ, ਔਰ ਸੁਣ ਕੇ ਜ਼ਿਆਦਾ ਸਿੱਖਿਆ ਜਾਂਦਾ।
ਹੂੰ। ਹੂੰ, ਬਿਲਕੁਲ।
ਠੀਕ ਹੈ ਨਾ?
ਜੀ।
ਠੀਕ ਆ ਕਿ ਤਿੰਨ ਹੀ ਸਿੱਖਣ ਦੇ ਤਰੀਕੇ ਹੈਗੇ ਆ, ਇੱਕ ਪੜ੍ਹਨਾ, ਸੁਣਨਾ ਤੇ ਲਿਖਣਾ।
ਹੂੰ। ਹੂੰ, ਲਿਖਣਾ ਜੀ।
ਠੀਕ ਆ, ਲੇਕਿਨ ਉਹ ਸਭ ਤੋਂ ਜ਼ਰੂਰੀ ਕਿਹੜਾ ਹੈਗਾ? ਸੁਣਨਾ।
ਸੁਣਨਾ, ਬਿਲਕੁਲ ਸਹੀ ਗੱਲ ਹੈ।
ਸ਼ੁਰੂਆਤ ਕਿੱਥੋਂ ਹੁੰਦੀ ਹੈ?
ਹੂੰ, ਸੁਣਨੇ ਤੋਂ ਜੀ।
ਸੁਣਨ ਤੋਂ, ਹਨਾ। ਲੇਕਿਨ ਉਹ ਜਿਹੜੇ ਲੋਕ ਹੈਗੇ ਇਸ ਦੌੜ 'ਚ ਪੈ ਗਏ ਆ ਕਿ ਸ਼ਾਇਦ ਅੰਗਰੇਜ਼ੀ ਦੇ ਸ਼ਬਦ ਜਾਣ ਕੇ, ਅੰਗਰੇਜ਼ੀ ਕੁਛ ਵੀ ਨਹੀਂ ਗੱਲ, ਕਿਸੇ ਵੀ ਭਾਸ਼ਾ ਨੂੰ ਤੁਸੀਂ ਇੱਥੇ ਉਹ ਬੰਦੇ ਬੈਠੇ ਜਿਹਨਾਂ ਨੂੰ ਵੀਹ ਵੀਹ ਭਾਸ਼ਾ ਆਉਂਦੀਆਂ, ਠੀਕ ਆ, ਲੇਕਿਨ ਭਾਸ਼ਾ ਸਿੱਖਣੀ ਔਖੀ ਨਹੀਂ ਗੀ।
ਹੂੰ। ਹੂੰ। ਹੂੰ, ਜੀ। ਹੂੰ। ਹੂੰ ਹੂੰ ਹੂੰ।
ਲੇਕਿਨ ਇਹ ਗੱਲ ਹੈਗੀ ਕਿਸੇ ਭਾਸ਼ਾ ਨੂੰ ਸਿੱਖ ਕੇ ਤੁਸੀਂ ਉਸ ਭਾਸ਼ਾ ਦੇ ਜਿਹੜੇ ਲੋਕ ਹੈਗੇ ਆ, ਜੋ ਉਹਨਾਂ ਨੂੰ ਪੜ੍ਹਦੇ ਆ, ਤੁਹਾਡਾ ਇੱਕ ਜਨਮ ਹੋਰ ਹੋ ਜਾਂਦਾ।
ਹੂੰ। ਹੂੰ।
ਅਸੀਂ ਅੰਗਰੇਜ਼ੀ ਦੇ ਖਿਲਾਫ ਨਹੀਂ ਗੇ, ਅਸੀਂ ਹਿੰਦੀ ਦੇ ਖਿਲਾਫ ਨਹੀਂ, ਉਰਦੂ ਦੇ ਖਿਲਾਫ ਨਹੀਂ, ਤਾਮਿਲ ਦੇ ਖਿਲਾਫ ਨਹੀਂ, ਕੰਨੜ ਦੇ ਖਿਲਾਫ ਨਹੀਂ।
ਜੀ। ਹੂੰ।
ਸਾਰੀਆਂ ਭਾਸ਼ਾਵਾਂ ਤੁਹਾਨੂੰ ਜੇ ਹੋ ਸਕਦੀਆਂ ਹੋਣੀਆਂ ਚਾਹੀਦੀਆਂ, ਲੇਕਿਨ ਸਭ ਤੋਂ ਪਹਿਲਾਂ ਕਿਹੜੀ ਹੋਣੀ ਚਾਹੀਦੀ ਆ?
ਹੂੰ। ਹੂੰ।
ਤੁਹਾਡਾ ਆਧਾਰ ਤੁਹਾਡੀ ਭਾਸ਼ਾ ਹੋਵੇ।
ਜੀ।
ਹੁਣ ਜੇ ਤਿੰਨ ਟੀਚਰ ਹੈਗੇ ਸਕੂਲ 'ਚ ਬੈਠੇ, ਅੰਗਰੇਜ਼ੀ, ਪੰਜਾਬੀ, ਹਿੰਦੀ, ਠੀਕ ਆ, ਜਿਹੜਾ ਪੰਜਾਬੀ ਦਾ ਜਦੋਂ ਟੀਚਰ ਪੜ੍ਹਾਊਗਾ ਨੌ ਕੀ ਹੁੰਦੇ ਹਨ, ਤੇ ਹਿੰਦੀ ਵਾਲਾ ਪੜ੍ਹਾਊ ਸੈਕਿੰਡ ਤੇ, ਥਰਡ ਤੇ ਨੌ ਨੂੰ ਪੜ੍ਹਾਊਗਾ ਅੰਗਰੇਜ਼ੀ ਵਾਲਾ, ਤਿੰਨੇ ਆ ਗਏ ਉਹਨੂੰ।
ਜੀ। ਹਾਂਜੀ। ਹੂੰ। ਜੀ। ਹੂੰ। ਹੂੰ। ਜੀ।
ਭਾਸ਼ਾ ਤਾਂ ਇੱਕ ਹੀ ਹੈ।
ਹਾਂਜੀ।
ਭਾਸ਼ਾ ਮਤਲਬ ਗ੍ਰਾਮਰ ਤੇ ਇੱਕ ਹੀ ਨਾ ਸਾਰੀਆਂ ਭਾਸ਼ਾਵਾਂ ਦੀ।
ਹਾਂਜੀ।
ਜੇ ਗ੍ਰਾਮਰ ਇੱਕ ਆ ਤੇ ਪਹਿਲਾਂ ਮਦਰ ਟੰਗ ਸਿੱਖੇ, ਤੇ ਜਿਹੜੇ ਸਕੂਲਾਂ 'ਚ ਮਦਰ ਟੰਗ ਬੋਲਣਾ ਵੀ ਗੁਨਾਹ ਵਾ ਤੇ ਸਜ਼ਾ ਮਿਲਦੀ ਹੈ, ਉੱਥੇ ਕਿੱਥੇ ਬੱਚਾ ਡਿਵੈਲਪ ਕਰੂਗਾ?
ਹੂੰ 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 ਸਹੀ ਗੱਲ ਹੈ।
ਫਿਰ ਉਹ ਜੇ ਕਹਿੰਦਾ ਨਾ ਬੱਚਾ ਉਣੰਜਾ ਲਿਖ, ਕਹਿੰਦਾ ਇਹ ਨਹੀਂ ਪਤਾ ਉਣੰਜਾ ਹੁੰਦੇ ਆ।
ਹੂੰ ਹੂੰ ਸਹੀ ਹੈ, ਬਿਲਕੁਲ ਸਹੀ ਗੱਲ ਹੈ ਜੀ। ਸੋ ਅਸੀਂ ਸਾਰੇ ਜਾਣਦੇ ਹਾਂ ਕਿ ਬੱਚੇ ਦਾ ਬਚਪਨ ਵਾਪਸ ਨਹੀਂ ਆਉਂਦਾ ਹੁੰਦਾ। ਜੇਕਰ ਅਸੀਂ ਅੱਜ ਆਪਣੇ ਬੱਚਿਆਂ ਦੇ ਮੋਢਿਆਂ ਤੋਂ ਬੋਝ ਲਾਹ ਕੇ ਉਹਨਾਂ ਦੇ ਮੂੰਹ ਤੋਂ ਮਾਂ ਬੋਲੀ ਦੀ ਮਿਠਾਸ ਵਾਪਸ ਨਾ ਦਿੱਤੀ, ਤਾਂ ਕੱਲ੍ਹ ਸਾਡੇ ਕੋਲ ਨਾ ਤਾਂ ਸਿਹਤਮੰਦ ਬੱਚੇ ਰਹਿਣਗੇ ਤੇ ਨਾ ਹੀ ਖੁਸ਼ਹਾਲ ਬੱਚੇ ਹੋਣਗੇ ਤੇ ਨਾ ਹੀ ਆਪਣੀ ਧਰਤੀ ਦੇ ਨਾਲ ਜੁੜਿਆ ਹੋਇਆ ਨੌਜਵਾਨ। ਸੋ ਇਹ ਸਮਾਂ ਹੈ ਜਾਗਣ ਦਾ, ਇਹ ਸਮਾਂ ਹੈ ਆਵਾਜ਼ ਚੁੱਕਣ ਦਾ, ਬਚਪਨ ਬਚਾਓ ਅਤੇ ਮਾਂ ਬੋਲੀ ਨੂੰ ਵਾਪਸ ਲਿਆਓ। ਸੋ ਖਹਿੜਾ ਸਾਹਿਬ, ਅੱਗੇ ਆਪਾਂ ਗੱਲਬਾਤ ਕਰੀਏ ਤਾਂ ਸਿੱਖਿਆ ਵਿਭਾਗ ਸਕੂਲਸ ਦੇ ਪ੍ਰਾਇਮਰੀ ਤੋਂ ਸੈਕੰਡਰੀ ਵਿਭਾਗ ਤੱਕ ਅਧਿਆਪਕਾਂ ਦੀ ਖਾਲੀ ਅਸਾਮੀਆਂ, ਪ੍ਰਿੰਸੀਪਲਾਂ ਦੀ ਖਾਲੀ ਅਸਾਮੀਆਂ ਨੂੰ ਭਰਨ ਦੀ ਜੋ ਕਵਾਇਦ ਚੱਲ ਰਹੀ ਸੀ, ਉਹ ਵੀ ਹਾਈ ਕੋਰਟ ਦੇ ਵੱਲੋਂ ਹੈਡਮਾਸਟਰਾਂ ਦੀ ਪਟੀਸ਼ਨ ਉਪਰੰਤ ਰੋਕ ਦਿੱਤੀ ਗਈ ਹੈ। ਇਹ ਸਰਕਾਰ ਦੀ ਗੈਰ ਸੰਜੀਦਗੀ ਹੈ ਜਾਂ ਫਿਰ ਕੋਈ ਹੋਰ ਕਾਰਨ ਹੈ, ਤੁਹਾਨੂੰ ਕੀ ਲੱਗਦਾ ਹੈ?
ਦੇਖੋ, ਪਿਛਲੇ ਦਿਨੀ ਮਤਲਬ ਇੱਕ ਪੰਜਾਬ 'ਚ ਰੌਲਾ ਸੀਗਾ ਕਿ ਪੰਜਾਬ ਸਰਕਾਰ ਨੇ ਸਿੱਖਿਆ ਕ੍ਰਾਂਤੀ ਲਿਆਂਦੀ ਹੈ।
ਹੂੰ ਹੂੰ
ਉਹਨਾਂ ਸਿੱਖਿਆ ਕ੍ਰਾਂਤੀ ਦੇ ਵਿੱਚ ਕੁਝ ਬਿਲਡਿੰਗਾਂ ਦਾ, ਕੁਝ ਬਾਥਰੂਮਾਂ ਦਾ, ਕੁਝ ਦੀਵਾਰਾਂ ਦੇ ਉਦਘਾਟਨ ਕੀਤੇ ਹੈ ਨਾ, ਤੇ ਲੇਕਿਨ ਇਹ ਕਿਸੇ ਨੇ ਨਹੀਂ ਉਦਘਾਟਨ ਕੀਤਾ ਕਿ ਕਿਸੇ ਸਕੂਲ ਦਾ ਜਿਹੜਾ ਵਿਦਿਆਰਥੀ ਕਿਸ ਪੱਧਰ ਤੇ ਪੁੱਜਾ ਹੈ।
ਜੀ। ਹੂੰ
ਠੀਕ ਆ, ਅੱਜ ਤੇ ਕਿਸੇ ਸ਼੍ਰੇਣੀ ਦੇ ਬੱਚੇ ਨਹੀਂ ਆਏ, ਠੀਕ ਆ।
ਜੀ। ਹੂੰ
ਅਖਬਾਰਾਂ ਦੇ ਵਿੱਚ ਪ੍ਰਾਈਵੇਟ ਸਕੂਲਾਂ ਦੇ ਬੱਚਿਆਂ ਦੀ ਫੋਟੋ ਆ ਰਹੀਆਂ, ਉਹ ਕਿਉਂਕਿ ਉਹਨਾਂ ਨੇ ਸੌਦਾ ਵੇਚਣਾ ਹੁੰਦਾ, ਠੀਕ ਆ, ਉਹਨਾਂ ਨੇ ਮਸ਼ਹੂਰੀ ਕਰਨੀ ਹੁੰਦੀ ਹੈ।
ਹੂੰ ਜੀ।
ਲੇਕਿਨ ਸਰਕਾਰ ਨਹੀਂ ਕਰ ਸਕੀ।
ਹੂੰ
ਸਰਕਾਰ ਕਿਉਂ ਨਹੀਂ ਕਰ ਸਕਦੀ? ਵੀ ਸਰਕਾਰ ਦੇ ਸਰਕਾਰੀ ਸਕੂਲ ਜਿੱਥੇ ਲੋਕਾਂ ਦਾ ਅਧਿਕਾਰ ਆ, ਸਰਕਾਰ ਦਾ ਫਰਜ਼ ਹੈਗਾ।
ਹੂੰ ਜੀ।
ਫਰਜ਼ਾਂ ਵਿੱਚ ਹੁੰਦਾ ਕਿ ਤੁਸੀਂ ਬਿਲਡਿੰਗ ਭਾਵੇਂ ਕੁਛ ਵੀ ਨਾ ਹੋਵੇ, ਦਰਖਤ ਹੀ ਹੋਵੇ, ਵੱਡਾ ਪਿੱਪਲ ਹੋਵੇ, ਕਲਾਸ ਉੱਤੇ ਲੱਗ ਜੂਗੀ, ਪਰ ਅਧਿਆਪਕ ਚਾਹੀਦਾ,
ਹੂੰ ਹੂੰ ਬਿਲਕੁਲ ਸਹੀ ਗੱਲ ਆ।
ਹੈ ਨਾ।
ਜੀ।
ਪ੍ਰਾਇਮਰੀ ਸਕੂਲਾਂ ਦੇ ਵਿੱਚ ਪਿਛਲੀ ਵਾਰੀ ਸਰਕਾਰ ਨੇ ਨਰਸਰੀ ਸਟਾਰਟ ਕਰਤੀ ਕਿ ਹੁਣ ਬੱਚੇ ਅੰਗਰੇਜ਼ੀ ਸਕੂਲਾਂ ਵੱਲ ਨਹੀਂ ਜਾਣਗੇ, ਨਰਸਰੀ ਇੱਥੇ ਪੜ੍ਹ ਕੇ ਆਉਣਗੇ, ਤੇ ਨਰਸਰੀ ਅਧਿਆਪਕ ਇੱਕ ਵੀ ਨਹੀਂ ਲਾਇਆ।
ਹੂੰ ਹੂੰ ਹੂੰ
ਪੂਰੇ ਪੰਜਾਬ 'ਚ ਇੱਕ ਅਧਿਆਪਕ ਨਹੀਂ ਨਰਸਰੀ ਪੜ੍ਹਾਉਣਾ। ਉਹਦੇ ਦੋ ਤਿੰਨ ਅਧਿਆਪਕ ਬੈਠੇ ਜਾਂ ਇੱਕ ਅਧਿਆਪਕ ਵਿਚਾਰਾ ਉਹ ਲੱਗਾ ਹੋਇਆ।
ਹੂੰ ਹੂੰ ਹੂੰ
ਕਈ ਸਕੂਲ ਹੈਗੇ ਇੱਥੇ ਸਿੰਗਲ ਟੀਚਰ ਸਕੂਲ ਹੈਗੇ, ਕਈ ਸਕੂਲ ਪ੍ਰਾਇਮਰੀ ਸਕੂਲ ਦੋ ਟੀਚਰ ਸਕੂਲ ਆ, ਕਈਆਂ ਦੇ ਵਿੱਚ ਚਾਰ ਹੋਣਗੇ, ਠੀਕ ਆ।
ਹਾਂਜੀ। ਹੂੰ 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 ਜੀ।
ਲੇਕਿਨ ਗੱਲ ਹੈਗੀ ਆ ਕਿ ਘੱਟੋ ਘੱਟ ਪ੍ਰਾਇਮਰੀ ਪੱਧਰ ਤੇ ਮਿਨੀਮਮ ਤਿੰਨ ਟੀਚਰ ਚਾਹੀਦੇ ਆ, ਭਾਵੇਂ ਬੱਚੇ ਵੀਹ ਆ ਤੇ ਭਾਵੇਂ ਤੀਹ ਆ।
ਹੂੰ
ਹੁਣ ਉਹ ਕੀ ਕਹਿੰਦੇ ਕਿ ਸਾਡੀ ਜਿਹੜੀ ਸਰਕਾਰ ਦੀ ਪਾਲਿਸੀ ਹੈਗੀ ਆ ਕਿ ਉਹ ਇੱਕ ਅਨੁਪਾਤ ਤੀਹ ਰੱਖਣਾ, ਤੀਹ ਬੱਚੇ, ਉਹ ਇੱਕ ਅਨੁਪਾਤ ਤੀਹ ਕਲਾਸ ਦਾ ਹੁੰਦਾ, ਸਕੂਲ ਦਾ ਨਹੀਂ ਹੁੰਦਾ।
ਹਾਂਜੀ। ਹੂੰ ਹੂੰ
ਹੁਣ ਕਲਾਸ ਤੇ ਸਕੂਲ ਦੇ ਡਿਫਰੈਂਸ ਨੂੰ ਨਾ ਤੇ ਯੂਨੀਅਨ ਨੇ ਚੱਕਿਆ ਕਿਸੇ ਨੇ, ਨਾ ਕਿਸੇ ਸਿੱਖਿਆ ਅਧਿਕਾਰੀ ਚੱਕਦੇ ਆ, ਹਨਾ, ਵੀ ਆਹ ਮਸਲਾ ਕੀ ਹੈ, ਤੇ ਨਾ ਕਿਸੇ ਹੋਰ ਗੱਲ ਚੱਕੀ ਆ।
ਹੂੰ ਹੂੰ ਹੂੰ
ਤੇ ਸਰਕਾਰ ਨੂੰ ਕੀ, ਸਰਕਾਰ ਸੋਚਦੀ ਆ ਕਿ ਸਿੱਖਿਆ ਦਾ ਸਾਡੇ ਤੇ ਬੋਝ ਆ, ਇਹ ਤਨਖਾਹ ਦਾ ਖਰਚਾ ਜਿਹੜਾ ਕਿ ਹੋਰ ਪਾਸੇ ਲਾਵਾਂਗੇ ਅਸੀਂ, ਅਸੀਂ ਕਿਸੇ ਦੀ ਬਿਜਲੀ ਮਾਫ ਕਰ ਦਾਂਗੇ, ਅਸੀਂ ਕਿਸੇ ਨੂੰ ਆਟਾ ਦਾਲ ਦੇ ਦਾਂਗੇ।
ਹੂੰ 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 ਜੀ। ਹੂੰ ਜੀ ਹਾਂਜੀ। ਹੂੰ
ਘੱਟੋ ਘੱਟ ਜਿਹੜਾ ਐਜੂਕੇਸ਼ਨ ਦੇ ਬੂਹੇ ਢੋ ਕੇ ਤੁਸੀਂ ਆਟਾ ਦਾਲ ਦੇ ਕੇ ਰੋਟੀ ਰੋਟੀ ਦੇ ਦੋਗੇ ਤੇ ਰੋਟੀ ਜੋਗੇ ਕਦੋਂ ਕਰੋਗੇ?
ਹੂੰ ਹੂੰ ਬਿਲਕੁਲ, ਉਹਨਾਂ ਨੂੰ ਕਮਾਉਣ ਤੇ ਕਦੋਂ ਲਾਉਂਗੇ?
ਰੋਟੀ ਕਮਾਉਣ ਜੋਗੇ ਜਦ ਤੁਹਾਨੂੰ ਤੀਸਰਾ ਨੇਤਰ ਹੀ ਨਹੀਂ ਤੁਹਾਡਾ ਖੁੱਲ੍ਹਾ ਬੱਚਿਆਂ ਦਾ, ਜੇ ਉਹਨਾਂ ਨੇ ਕਿਉਂ ਕਿਵੇਂ ਕਿੱਥੇ ਨਹੀਂ ਜਾਣਿਆ ਉਹਨਾਂ ਪੜ੍ਹਾਈ ਦੀ ਸਭ ਤੋਂ ਪਹਿਲੀ ਹੁੰਦੀ ਹੈ, ਮੈਂ ਸੋਚਦਾ ਕਿ ਜਿਹੜੀ ਬੇਸ ਐਂਡ ਬੇਸਿਕ ਹੀ ਆ ਸਿੱਖਣ ਲਈ, ਉਹ ਹੈਗੀ ਲੈਂਗੁਏਜ, ਭਾਸ਼ਾ।
ਹੂੰ ਜੀ ਜੀ। ਹਾਂਜੀ। ਹੂੰ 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 ਹੂੰ
ਪਹਿਲੀ ਪੰਜਾਬੀ ਭਾਸ਼ਾ, ਹਿੰਦੀ ਭਾਸ਼ਾ, ਅੰਗਰੇਜ਼ੀ ਭਾਸ਼ਾ, ਜਿਹੜੀਆਂ ਵੀ ਤੁਹਾਡੀਆਂ ਸਟੇਟ ਦੀਆਂ ਭਾਸ਼ਾ ਤਿੰਨ ਘੱਟੋ ਘੱਟ ਹੁੰਦੀਆਂ।
ਜੀ। ਹਾਂਜੀ।
ਲੇਕਿਨ ਉਹ ਤਿੰਨਾਂ ਭਾਸ਼ਾ ਦੇ ਵਿੱਚ ਤੁਸੀਂ ਪੰਜਵੀਂ ਤੱਕ ਬੱਚਾ ਭਾਸ਼ਾ ਹੀ ਨਿਪੁੰਨ ਕਰੋ।
ਹੂੰ।
ਤੁਸੀਂ ਇਸ ਗਿਆਨ 'ਚ ਨਾ ਕਰੋ ਕਿ ਭਾਖੜਾ ਦੇ ਵਿੱਚ ਪਾਣੀ ਕਿੰਨੇ ਫੁੱਟ ਵਾ,
ਹੂੰ। ਹੂੰ, ਜੀ ਹਾਂਜੀ।
ਥੀਨ ਡੈਮ 'ਚ ਪਾਣੀ ਕਿੰਨਾ ਹੈਗਾ, ਉਹਦੀ ਉਚਾਈ ਕਿੰਨੀ, ਸਾਨੂੰ ਇਹ ਪੜ੍ਹਾਉਣ ਦੀ ਲੋੜ ਨਹੀਂ ਗੀ।
ਹੂੰ। ਹੂੰ।
ਸਾਨੂੰ ਕਿਸੇ ਇਤਿਹਾਸ ਦੀ ਵੀ ਨਹੀਂ ਪੜ੍ਹਾਉਣ ਪੰਜਵੀਂ ਤੱਕ ਪੜ੍ਹਾਉਣ ਦੀ ਲੋੜ।
ਹੂੰ ਹੂੰ ਹੂੰ
ਜੇਕਰ ਪੰਜਵੀਂ ਜਮਾਤ ਤੱਕ ਸਾਰੇ ਬੱਚੇ ਭਾਸ਼ਾ ਦਾ ਗਿਆਨ ਹੋ ਗਿਆ, ਉਹਨਾਂ ਨੂੰ ਤੀਜੀ ਤੱਕ ਪੰਜਾਬੀ ਹੋਵੇ, ਚੌਥੀ ਦੇ ਵਿੱਚ ਹਿੰਦੀ ਹੋ ਜਾਵੇ, ਤੇ ਪੰਜਵੀਂ ਦੇ ਵਿੱਚ ਤੁਸੀਂ ਛੇਵੀਂ 'ਚ ਅੰਗਰੇਜ਼ੀ ਸ਼ੁਰੂ ਕਰ ਦਿਓ ਪੰਜਵੀਂ 'ਚ, ਤੇ ਤਿੰਨ ਭਾਸ਼ਾ ਦਾ ਜਦੋਂ ਗਿਆਨ ਹੋ ਗਿਆ ਪੰਜਵੀਂ ਤੱਕ, ਤੇ ਤੁਹਾਡੇ ਬੱਚੇ ਕਦੇ ਵੀ ਫੇਲ ਨਹੀਂ ਹੋਣਗੇ।
ਹੂੰ। ਹਾਂਜੀ। ਹੂੰ। ਹੂੰ। ਹੂੰ।
ਠੀਕ ਆ।
ਜੀ।
ਅਸੀਂ ਦੇਖੋ ਬੱਚਿਆਂ ਨੂੰ ਉਹ ਪੜ੍ਹਾ ਰਹੇ ਹਾਂ ਜੋ ਬੱਚਿਆਂ ਨੇ ਵੇਖਿਆ ਨਹੀਂ, ਅਸੀਂ ਬੱਚਿਆਂ ਨੂੰ ਉਹ ਦਿਖਾ ਰਹੇ ਹਾਂ ਜੋ ਨਹੀਂ ਹੋਇਆ।
ਹੂੰ।
ਤੁਸੀਂ ਠੀਕ ਆ ਰੰਗਾਂ ਦੇ ਬਾਰੇ ਗਿਆਨ ਦੇ ਦਿਓ, ਤੁਸੀਂ ਮਹੀਨਿਆਂ ਬਾਰੇ ਗਿਆਨ ਦੇ ਦਿਓ, ਜਨਵਰੀ ਫਰਵਰੀ ਮਾਰਚ ਦੇ ਦਿਓ, ਵੀ ਤੁਸੀਂ ਹਫ਼ਤੇ ਦਾ ਗਿਆਨ ਦੇ ਦਿਓ ਵੀ ਸੰਡੇ ਮੰਡੇ ਕਹਿੰਦੇ, ਸੋਮ ਮੰਗਲ ਬੁੱਧ ਵੀਰ ਕਹਿੰਦੇ ਆ, That's good, ਇਹ ਪਤਾ ਹੋਣਾ ਚਾਹੀਦਾ।
ਹੂੰ। ਜੀ। ਹੂੰ। ਜੀ। ਹੂੰ ਹੂੰ ਹੂੰ।
ਲੇਕਿਨ ਉਹ ਭਾਸ਼ਾ 'ਚ ਹੀ ਹੋਵੇ, ਉਹਦਾ ਭਾਸ਼ਾ ਨਾਲ ਭਾਸ਼ਾ ਦਾ ਸਿਲੇਬਸ ਹੋਵੇ, ਨਾ ਕਿ ਕਿਸੇ ਹੋਰ।
ਹੂੰ। ਹੂੰ।
ਤੁਸੀਂ ਉਹਨੂੰ ਵਿਗਿਆਨ ਤੋਂ ਦੂਰ ਲੈ ਜਾਓ, ਉਹਨੂੰ ਸਾਇੰਸ ਤੋਂ, ਵਿਗਿਆਨ ਸਾਇੰਸ ਤੋਂ, ਮੈਥਮੈਟਿਕਸ ਤੋਂ ਉਹਨੂੰ ਪਰੇ ਲੈ ਜਾਓ।
ਜੀ। ਹੂੰ। ਹੂੰ ਹੂੰ ਹੂੰ।
ਉਹਦੇ ਵਿੱਚ ਇੰਨਾ ਹੀ ਹੋਵੇ ਕਿ ਬੱਚਿਆਂ ਦੀ ਗਿਣਤੀ ਕਰ ਸਕੇ ਬੱਚਾ, ਉੱਥੇ ਕਰਕੇ ਆ ਜਾਵੇ ਵੀ ਅੱਜ ਇੰਨੇ ਮਤਲਬ ਮੋਨੇ ਬੈਠੇ, ਇੰਨੇ ਸਰਦਾਰ ਬੰਦੇ, ਜ਼ਿਆਦਾ ਕਿਹੜੇ, ਘਟਾਓ ਦਾ ਸਵਾਲ ਹੋ ਗਿਆ, ਹੈ ਨਾ।
ਹੂੰ। ਜੀ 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 ਜੀ। ਹਾਂਜੀ।
ਇੰਨੀਆਂ ਕੁੜੀਆਂ ਬੈਠੀਆਂ ਨੇ, ਮੁੰਡੇ ਬੈਠੇ ਆ, ਜ਼ਿਆਦਾ ਕਿਹੜੇ ਤੇ ਘੱਟ ਕਿਹੜੇ, ਉਹ ਘਟਾਓ ਦਾ ਸਵਾਲ ਹੋ ਗਿਆ।
ਹੂੰ। ਹੂੰ।
ਇੰਨੇ ਵੱਧ ਗਏ, ਉਹਨੇ ਜਮ੍ਹਾਂ ਕਰ ਲਵੇ।
ਹੂੰ।
ਇਹ ਇਹ ਨਾਲ ਨਾਲ ਚੱਲਦਾ ਪ੍ਰੈਕਟੀਕਲ ਉਹਦਾ, ਠੀਕ ਆ।
ਹੂੰ। ਜੀ।
ਇਹ ਗਿਣਤੀ ਜਾਂ ਹੋਵੇ ਤਾਂ ਫਿਰ ਤਾਂ ਗੱਲ ਠੀਕ ਹੈਗੀ ਆ।
ਹੂੰ।
ਲੇਕਿਨ ਗੱਲ ਇਹ ਹੈਗੀ ਆ ਕਿ ਅਸੀਂ ਜੇ ਸਾਡੇ ਸਿਖਾਊ ਕੌਣ?
ਹੂੰ।
ਅਧਿਆਪਕ।
ਅਧਿਆਪਕ ਨੇ ਸਿਖਾਉਣਾ ਜੀ।
ਅਧਿਆਪਕ ਹੈ ਨਹੀਂ।
ਹੂੰ।
ਜੇ ਤੁਹਾਡੇ ਅਧਿਆਪਕ ਹੀ ਹੈ ਨਹੀਂ ਤੇ ਫਿਰ ਮੈਨੂੰ ਨਹੀਂ ਲੱਗਦਾ ਕਿ ਤੁਸੀਂ ਸਕੂਲਾਂ ਨੂੰ ਕੋਈ ਚੰਗੀ ਦੇ ਸਕੋ। ਜੇਕਰ ਹਰ ਪ੍ਰਾਇਮਰੀ, ਮੈਂ ਸੈਕੰਡਰੀ ਦੀ ਗੱਲ ਬਾਅਦ 'ਚ ਕਰੂੰਗਾ, ਲੇਕਿਨ ਸੈਕੰਡਰੀ ਦੇ ਵਿੱਚ ਤੁਸੀਂ ਬੱਚੇ ਦਾ ਸਰਬਪੱਖੀ ਵਿਕਾਸ ਕਰਨ ਲਈ ਜੇ ਤੁਹਾਨੂੰ ਇੱਕ ਸਾਇੰਸ ਦਾ ਅਧਿਆਪਕ ਚਾਹੀਦਾ, ਤੁਹਾਨੂੰ ਉਹਦੀ ਰੁਚੀ ਮੁਤਾਬਕ, ਤੁਹਾਨੂੰ ਮੈਥ ਦਾ ਚਾਹੀਦਾ, ਤੁਹਾਨੂੰ ਵਿਸ਼ੇ ਦਾ ਅਧਿਆਪਕ ਚਾਹੀਦਾ, ਤੁਹਾਨੂੰ ਫਿਜ਼ੀਕਲ ਐਜੂਕੇਸ਼ਨ ਜ਼ਰੂਰੀ ਚਾਹੀਦਾ ਜਿਹਨੇ ਆਲ ਰਾਊਂਡ ਡਿਵੈਲਪਮੈਂਟ 'ਚ ਨਾਲ ਹਿੱਸਾ ਪਾਉਣਾ, ਜਿਹਨੇ ਬੱਚੇ ਨੂੰ ਉਹਦੀ ਪਰਸਨੈਲਿਟੀ ਦੇ ਟ੍ਰੇਟ ਸਿਖਾਉਣੇ ਹੈਗੇ ਆ, ਤੁਸੀਂ ਉਹ ਵੀ ਹੈ ਨਹੀਂ।
ਹੂੰ। ਹੂੰ। ਹੂੰ, ਜੀ ਹਾਂਜੀ। ਹੂੰ ਹੂੰ ਹੂੰ। ਹੂੰ।
ਅੱਸੀ ਪਰਸੈਂਟ ਸਕੂਲ ਟੀਚਰ ਹੀ ਹੈ ਨਹੀਂ, ਫਿਜ਼ੀਕਲ ਟੀਚਰ ਹੀ ਹੈ ਨਹੀਂ, ਪ੍ਰਾਇਮਰੀ ਕਿਸੇ 'ਚ ਵੀ ਹੈ ਨਹੀਂ, ਮਿਡਲ ਦੇ ਵਿੱਚ ਸੱਤਰ ਅੱਸੀ ਪਰਸੈਂਟ ਹੈ ਨਹੀਂ, ਹਾਈ ਦੇ ਵਿੱਚ ਸੱਠ ਪਰਸੈਂਟ ਹੈ ਨਹੀਂ, ਸੈਕੰਡਰੀ ਵਿੱਚ ਲੈਕਚਰ ਪੰਜਾਹ ਪਰਸੈਂਟ ਹੈ ਨਹੀਂ।
ਹੂੰ। ਹੂੰ। ਜੀ। ਹੂੰ। ਹੂੰ।
ਤੁਸੀਂ ਕਿੱਦਾਂ ਕਰੋਗੇ, ਹਨਾ? ਫਿਰ ਉਹ ਬੱਚੇ ਦੀ ਜਿਹੜੀ ਆਲ ਰਾਊਂਡ ਡਿਵੈਲਪਮੈਂਟ ਜਿਹੜੀ ਕਰਨੀ ਸੀਗੀ, ਉਹਦਾ ਟੀਚਰ ਹੀ ਖੋਹ ਲਿਆ, ਫਿਰ ਕਿੱਥੇ ਤੱਕ ਜਾਓਗੇ ਤੁਸੀਂ?
ਹੂੰ। ਜੀ।
ਫਿਰ ਕਿਹੜਾ ਦਾਅਵਾ ਕਰੋਗੇ?
ਉਹਨਾਂ ਵਿਸ਼ਿਆਂ ਨੂੰ ਤਾਂ ਖਹਿੜਾ ਸਾਹਿਬ ਇਹ ਵਾਧੂ ਵਿਸ਼ਾ ਸਮਝਦੇ ਨੇ।
ਮੈਂ ਇਹੀ ਗੱਲ ਨਾ ਵੀ ਮੈਨੂੰ ਨਾ ਇੱਕ ਵਾਰੀ ਕੋਈ ਮਿ- ਮਿੱਤਰ ਕਹਿੰਦਾ ਕਹਿੰਦਾ ਵੀ ਭਾਜੀ ਤੁਸੀਂ ਨਾ ਫਿਜ਼ੀਕਲ ਐਜੂਕੇਸ਼ਨ ਨੂੰ ਕਾਫੀ ਪ੍ਰਮੋਟ ਕਰਦੇ ਹੋ ਨਾ, ਵੀ ਤੁਸੀਂ ਅਦਰ ਸਬਜੈਕਟ ਨੂੰ ਘੱਟ ਕਰਦੇ ਹੋ, ਫਿਜ਼ੀਕਲ ਜ਼ਿਆਦਾ ਪ੍ਰਮੋਟ ਕਰਦੇ ਹੋ।
ਹੂੰ। ਹੂੰ, ਜੀ।
ਮੈਨੂੰ ਕਿਹਾ this practical subject ਹੈਗਾ।
ਹੂੰ, ਜੀ ਹਾਂਜੀ।
ਪਹਿਲੀ ਗੱਲ ਹੈਗੀ ਕਿ ਜਿੰਨੇ ਸਬਜੈਕਟਸ ਹੈਗੇ ਤੁਹਾਡੇ, ਚਾਹੇ ਉਹ ਬਾਇਓਲੋਜੀ ਹੈ, ਚਾਹੇ ਕੈਮਿਸਟਰੀ ਹੈ, ਚਾਹੇ ਫਿਜ਼ਿਕਸ ਹੈਗੀ ਹੈ, ਚਾਹੇ ਬੋਟਨੀ ਹੈਗੀ ਹੈ, ਚਾਹੇ ਹਿਸਟਰੀ ਹੈਗੀ ਹੈ, ਚਾਹੇ ਪੋਲ ਸਾਇੰਸ ਹੈਗੀ ਹੈ, ਇਹਦੀ ਚਾਹੇ ਤਿੰਨੇ ਲੈਂਗੁਏਜ ਹੈਗੀਆਂ, ਕਿਸੇ ਵਿਸ਼ੇ ਨਾਲ ਐਜੂਕੇਸ਼ਨ ਸ਼ਬਦ ਲੱਗਦਾ?
ਹੂੰ ਹੂੰ। ਹਾਂਜੀ। ਹੂੰ ਹੂੰ। ਹੂੰ। ਹੂੰ, ਨਾ।
<chuckles> ਨਹੀਂ ਫਿਜ਼ੀਕਲ ਦੇ ਨਾਲ ਲੱਗਾ ਇਕੱਲਾ।
ਨਹੀਂ ਲੱਗਦਾ। ਫਿਰ ਐਜੂਕੇਸ਼ਨ ਕਿਹਦੇ ਨਾਲ ਲੱਗਾ? ਫਿਜ਼ੀਕਲ ਦੇ ਨਾਲ ਲੱਗਾ। ਤੇ ਜੇ ਫਿਜ਼ੀਕਲ ਨਾਲ ਲੱਗ ਗਿਆ, ਫਿਰ ਐਜੂਕੇਸ਼ਨ ਤਾਂ ਹੋਊਗੀ ਜੇ ਤੁਸੀਂ ਫਿਜ਼ੀਕਲੀ ਕਰੋਗੇ ਕੁਛ, ਫਿਰ ਤੁਹਾਨੂੰ ਕਿਰਿਆਵਾਂ ਸਿੱਖੋਗੇ,
ਹੂੰ, ਕਿਆ ਬਾਤ ਹੈ, ਸਹੀ ਗੱਲ ਹੈ ਜੀ।
ਹੈਨਾ? ਤੁਸੀਂ ਜੇ ਤੁਸੀਂ if you want to be educated personality, ਫਿਰ ਤੁਹਾਨੂੰ ਫਿਜ਼ੀਕਲੀ ਕਰਨਾ ਪੈਣਾ ਸਾਰਾ ਕੁਝ, ਪ੍ਰੈਕਟੀਕਲ ਕਰਨਾ ਪਊਗਾ।
ਹੂੰ ਹੂੰ ਪ੍ਰੈਕਟੀਕਲ ਕਰਨਾ ਪਊਗਾ।
ਜਿਹੜੀ ਚੀਜ਼ ਪ੍ਰੈਕਟੀਕਲੀ ਕਰਦੇ ਆ, it's called physical education, ਹੈਨਾ?
ਹੂੰ, ਸਹੀ ਹੈ ਜੀ।
ਜੇ ਅਸੀਂ ਉਹਦੇ ਪਾਠ ਹੀ ਪੜ੍ਹੀ ਜਾਂਦੇ ਤੇ ਜੀਵਨ ਚ ਵਰਤਦੇ ਨਹੀਂਗੇ, ਤੇ ਪਾਠ ਪੜ੍ਹਿਆ ਕੰਮ ਆਜੂ?
ਹੂੰ ਹੂੰ ਹੂੰ, ਕਦੀ ਨਹੀਂ ਆਉਣਾ।
ਹੈਨਾ? ਤੋਤੇ ਰਟੇ ਹੋ ਗਈ।
ਜੀ।
ਉਹ ਤੋਤੇ ਰਟੇ ਤੋਂ ਬਚਾਉਣ ਲਈ ਹੈਗਾ ਕਿ ਬੰਦਾ ਫਿਜ਼ੀਕਲ ਐਜੂਕੇਸ਼ਨ ਦੇ ਵਿੱਚ ਇਹ ਸੱਚ ਦਾ ਪ੍ਰਗਟਾਵਾ ਪ੍ਰਗਟਾਵਾ ਵਾ।
ਹੂੰ
ਜੇ ਬੰਦਾ ਕ੍ਰਿਕਟ ਮੈਚ ਚੱਲ ਰਿਹਾ ਨਾ, ਉਹ ਛੱਕੇ ਨੂੰ ਛੱਕਾ ਕਹੂ, ਚੌਕੇ ਨੂੰ ਚੌਕਾ ਕਹਿੰਦੇ ਆ। ਕਦੇ ਕਿਹਾ ਚੌਕੇ ਨੂੰ ਛੱਕਾ, ਛੱਕੇ ਨੂੰ ਚੌਕਾ?
ਹੂੰ, ਸਹੀ ਗੱਲ ਹੈ। ਹੂੰ ਹੂੰ, ਕੋਈ ਨਹੀਂ, ਦਵੱਲੇ ਹੀ ਨਹੀਂ ਫਸਦੇ ਫਿਰ।
ਨਾ। ਹਾਂ, ਜਿਹੜਾ ਵਿਕਟਰੀ ਸੈਰੇਮਨੀ ਤੇ ਉਹੀ ਹੁੰਦਾ ਜਿਹੜਾ ਫਸਟ ਹੈ, ਸੈਕੰਡ ਹੈ, ਥਰਡ ਹੈ, ਉਹੀ ਹੁੰਦਾ।
<chuckles>
ਕਦੇ ਇਹ ਕਿਹਾ ਵੀ ਯਾਰ ਉਹਦਾ ਫਲਾਣੇ ਦਾ ਮੁੰਡਾ ਸੈਕੰਡ ਫਸਟ ਖੜਾ ਕਰ ਦਿਓ?
ਹੂੰ, ਸਹੀ ਹੈ।
ਨਹੀਂ ਹੋ ਸਕਦਾ।
ਹੂੰ ਹੂੰ
ਤੁਹਾਡੇ ਉਹ ਝੂਠੇ ਪੇਪਰਾਂ 'ਚ ਹੋ ਸਕਦਾ, ਪਰ ਉੱਥੇ ਨਹੀਂ ਹੋ ਸਕਦਾ, ਕਿਉਂਕਿ ਐਜੂਕੇਸ਼ਨ ਕਿਹਦੀ?
ਹੂੰ, ਸਹੀ ਗੱਲ ਹੈ।
ਸੱਚ ਦੀ ਹੈ, ਹਨਾ?
ਸੱਚ ਦੀ ਹੈ ਜੀ।
ਇਸ ਕਰਕੇ ਹੁੰਦਾ। ਦੂਜੀ ਤੁਸੀਂ ਗੱਲ ਕੀਤੀ ਹੈਗੀ ਹੈ ਕਿ ਹੁਣ ਨਾ ਉਹ ਕਰਨ ਲੱਗੇ ਸੀ, ਪਿੱਛੇ ਬੜਾ ਰੌਲਾ ਪਿਆ ਵੀ ਪੱਚੀ ਛੱਬੀ ਤੱਕ ਸਾਰੇ ਪ੍ਰਿੰਸੀਪਲ ਲਾ ਦੇਣੇ ਇਹਨਾਂ ਨੇ ਹੁਣ, ਕਿਉਂਕਿ ਸੱਤਰ ਪਰਸੈਂਟ ਪ੍ਰਿੰਸੀਪਲ ਨੇ ਸਕੂਲਾਂ 'ਚ, ਤੇ ਜੇ ਪ੍ਰਿੰਸੀਪਲ ਡਰਾਈਵਿੰਗ ਸੀਟ ਤੇ ਡਰਾਈਵਰ ਹੀ ਹੈ ਨਹੀਂ ਤੇ ਗੱਡੀ ਚੱਲੂਗੀ?
ਹੂੰ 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 ਹੂੰ
ਨਹੀਂ ਚੱਲੂਗੀ।
ਹੂੰ, ਨਹੀਂ ਜੀ।
ਤੇ ਆ ਗਿਆ ਛੱਬੀ ਤੱਕ ਲਾਉਣ ਲੱਗੇ ਆ, ਪਰ ਇਹਨਾਂ ਨੇ ਕੀ ਕੋਟਾ ਕਰਤਾ ਕਿ ਹੈਡਮਾਸਟਰ ਜਿਹੜੇ ਸੀਗੇ ਬਾਹਰ ਕੱਢਤੇ।
ਹੂੰ ਹੂੰ
ਪਹਿਲਾਂ ਹੈਡਮਾਸਟਰ ਦਾ ਵੀਹ ਪਰਸੈਂਟ ਕੋਟਾ ਹੁੰਦਾ ਸੀਗਾ।
ਹੂੰ
ਮੇਰੇ ਹੈਡਮਾਸਟਰ ਵੀ ਜਿਹੜੇ ਹੈਗੇ ਆ, ਉਹਨਾਂ ਨੂੰ ਮਤਲਬ ਸੀਨੀਅਰਟੀ ਨਾਲ ਵੀਹ ਪਰਸੈਂਟ ਪ੍ਰਿੰਸੀਪਲ ਬਣਨੇ ਆ, ਪ੍ਰਮੋਟ ਹੋਣੇ ਆ।
ਹਾਂਜੀ।
ਉਹਨਾਂ ਦੀ ਪ੍ਰੋਫੈਸ਼ਨ ਤੇ ਰੋਕ ਲੱਗ ਗਈ, ਉਹ ਕੋਰਟ ਚਲੇ ਗਏ ਵੀ ਜਦੋਂ ਵਿਭਾਗ ਕਰਦਾ ਆ ਰਿਹਾ, ਸਾਡੇ ਨਾਲ ਲੱਗੇ ਰਹੇ, ਸਾਡਾ ਕੀ ਕਸੂਰ ਆ, ਹਨਾ?
ਹੂੰ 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 ਜੀ। ਹੂੰ
ਹੁਣ ਉਹ ਪਹਿਲਾਂ ਡਰਾਮਾ ਕੀਤਾ ਕਿਹਨੇ? ਸਰਕਾਰ ਨੇ, ਵੀ ਜਿਹੜਾ ਕੋਟਾ ਚੱਲਦਾ ਤੁਸੀਂ ਕੋਟਾ ਬੰਦ ਕਿਉਂ ਕਰ ਰਹੇ ਹੋ, ਹਨਾ?
ਹੂੰ
ਤੁਹਾਡੇ ਕੋਲ ਅੱਸੀ ਪਰਸੈਂਟ ਲੈਕਚਰਰ ਹੈਗੇ, ਜਿਹਦੇ ਵੋਕੇਸ਼ਨ ਦੇ ਵੀ ਹੈਗੇ ਨਾਲ ਪੰਦਰਾਂ ਪਰਸੈਂਟ ਆ, ਤੁਸੀਂ ਉਹ ਤੇ ਲੈ ਕੇ ਆ ਰਹੇ ਆ, ਤੇ ਵੀਹ ਪਰਸੈਂਟ ਬਾਹਰ ਕਿਵੇਂ ਕੱਢਤਾ ਤੁਸੀਂ?
ਹਾਂਜੀ। ਹੂੰ
ਨਹੀਂ ਸੀ ਕੱਢਣਾ ਚਾਹੀਦਾ। ਉਹ ਕੱਢਿਆ ਕਿਉਂ ਸੀ?
ਹੂੰ ਹੂੰ
ਕੱਢਿਆ ਕਿਉਂ? ਜਾਣ ਬੁੱਝ ਕੇ ਕੱਢਿਆ ਸੀ ਸਰਕਾਰ ਨੇ ਵੀ ਇਹ ਕੋਰਟ 'ਚ ਜਾਣਗੇ ਤੇ ਸਾਨੂੰ ਇਹ
ਹੂੰ ਹੂੰ
ਹੋਰ ਦੇਰ ਹੋ ਜਾਊਗੀ, ਸਮਾਂ ਪੈ ਜਾਊਗਾ। ਕਿਉਂਕਿ ਜੇ ਅੱਜ ਪੰਜ ਹਜ਼ਾਰ ਪ੍ਰਿੰਸੀਪਲ ਭਰਤੀ ਕਰਦੇ ਆ, ਤੇ ਫਿਰ ਕੀ ਆ ਕਿ ਪੰਜ ਹਜ਼ਾਰ ਤਾਂ ਲੈਕਚਰਰ ਵੀ ਖਾਲੀ ਹੁੰਦਾ ਨਾ, ਉਹ ਕਦੋਂ ਭਰਨਾ?
ਹਾਂਜੀ। ਹੂੰ ਜੀ।
ਮਾਸਟਰ ਕਡਰ ਕਦੋਂ ਪ੍ਰਮੋਟ ਕਰੋਗੇ ਤੁਸੀਂ? ਫਿਰ ਮਾਸਟਰ ਕਾਡਰ ਖਾਲੀ ਕੀਤਾ, ਉਹ ਕਦੋਂ ਭਰੋਗੇ?
ਹੂੰ
ਮਤਲਬ ਸਾਰਾ ਕੁਝ ਹੀ ਮਤਲਬ ਨਾ ਮਤਲਬ ਵਿਗੜਿਆ ਤਿਗੜਿਆ ਹੈਗਾ।
ਹੂੰ
ਹੁਣ ਠੀਕ ਆ ਕਿ ਲੱਗਦਾ ਹੈਗਾ ਕਿ ਜੇ ਕੋਰਟ 'ਚ ਮਤਲਬ ਸਰਕਾਰ ਨੇ ਇਹ ਮੰਨ ਲਿਆ ਕਿ ਅਸੀਂ ਹੈਡਮਾਸਟਰ ਨੂੰ ਵੀ ਦੇਵਾਂਗੇ, ਤੇ ਸ਼ਾਇਦ ਮੈਨੂੰ ਲੱਗਦਾ ਕਿ ਇਹ ਅਨੰਦਪੁਰ ਸਾਹਿਬ ਦੀ ਯੂਨੀਵਰਸਿਟੀ ਵਾਂਗੂ ਹੀ ਹੋਣਾ ਕਿ ਇੱਕ ਦਾਅਵਾ ਹੀ ਹੋਣਾ, ਹੋਣਾ ਕੱਖ ਨਹੀਂ,
ਹੂੰ ਹੂੰ, ਲਟਕਿਆ ਰਹਿਣਾ ਕੰਮ, ਹਨਾ ਜੀ।
ਹਨਾ ਜੀ? ਤੇ ਬਹੁਤ ਸਰਕਾਰ ਸਰਕਾਰ ਜਦੋਂ ਜਿੱਤਦੀ ਆ, ਕਿਤੇ ਵੀ ਜਿਮਨੀ ਚੋਣ ਜਿੱਤਦੀ ਆ, ਉਹਦੇ ਵਿੱਚ ਨਾ ਵਿਰੋਧੀ ਧਿਰ ਦਾ ਨਾ ਕਿਸੇ ਲੋਕਾਂ ਦਾ ਏਜੰਡਾ ਹੀ ਖਤਮ ਹੋ ਗਿਆ ਐਜੂਕੇਸ਼ਨ ਦਾ।
ਹੂੰ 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 ਜੀ ਹਾਂਜੀ।
ਲੋਕੀ ਕਹਿੰਦੇ ਕੋਈ ਨਹੀਂ, ਇੰਨੀਆਂ ਸਾਨੂੰ ਦਾਲ ਮਿਲ ਗਈ, ਇੰਨਾ ਆਟਾ ਮਿਲ ਗਿਆ, ਇੰਨਾ ਬਿਜਲੀ ਫ੍ਰੀ ਮਿਲ ਗਈ ਆ, ਅਸੀਂ ਉੱਥੇ ਰਿੱਝੀ ਜਾਂਦੇ ਹਾਂ ਤੇ ਆਪਣੇ ਬੱਚਿਆਂ ਦੇ ਭਵਿੱਖ ਨਾਲ ਖੇਡ ਰਹੇ ਹਾਂ।
ਹੂੰ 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 ਹੂੰ, ਸਹੀ ਗੱਲ ਆ।
ਬਿਲਕੁਲ ਸਹੀ ਗੱਲ ਹੈ ਜੀ। ਸੋ ਬਿਲਕੁਲ ਜੀ, ਇਹ ਸਿਰਫ ਇੱਕ ਭਰਤੀ ਨਹੀਂ ਹੈ, ਸਗੋਂ ਪੰਜਾਬ ਦੀ ਨਵੀਂ ਪੀੜ੍ਹੀ ਦੇ ਭਵਿੱਖ ਦੇ ਨਾਲ ਜੁੜਿਆ ਹੋਇਆ ਸਵਾਲ ਵੀ ਹੈ। ਜੇ ਸਰਕਾਰ ਸਮੇਂ ਸਿਰ ਸਹੀ ਨੀਤੀ ਨਾ ਬਣਾ ਸਕੀ ਤਾਂ ਅਦਾਲਤਾਂ ਤਾਂ ਆਪਣਾ ਕੰਮ ਕਰਨਗੀਆਂ, ਪਰ ਨੁਕਸਾਨ ਤਾਂ ਸਾਡੇ ਬੱਚਿਆਂ ਅਤੇ ਨੌਜਵਾਨਾਂ ਦਾ ਹੀ ਹੋਵੇਗਾ। ਅਗਲੀ ਸੁਣਵਾਈ ਕਦੋਂ ਹੋਵੇਗੀ, ਸਰਕਾਰ ਸੁਪਰੀਮ ਕੋਰਟ ਜਾਵੇਗੀ ਜਾਂ ਫਿਰ ਸਮਝੌਤਾ ਕਰੇਗੀ, ਇਹ ਹੁਣ ਸਮਾਂ ਦੱਸੇਗਾ। ਫਿਲਹਾਲ ਦੇ ਲਈ ਸਿੱਖਿਆ ਵਿਭਾਗ ਦਾ ਇਹ ਮਸਲਾ ਜੋ ਹੈ ਫਿਰ ਤੋਂ ਅਦਾਲਤੀ ਗਲਿਆਰਿਆਂ ਦੇ ਵਿੱਚ ਫਸ ਗਿਆ ਹੈ। ਤੁਹਾਨੂੰ ਕੀ ਲੱਗਦਾ ਹੈ, ਇਹ ਸਰਕਾਰ ਦੀ ਗੈਰ ਸੰਜੀਦਗੀ ਹੈ, ਨੀਤੀਗਤ ਗਲਤੀ ਹੈ ਜਾਂ ਫਿਰ ਸਿਸਟਮ ਦੀ ਪਰੰਪਰਾਗਤ ਬਿਮਾਰੀ ਹੈ? ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਸੋ ਖਹਿੜਾ ਸਾਹਿਬ, ਆਪਾਂ ਨੂੰ ਹੋਰ ਸਮਾਂ ਇਜਾਜ਼ਤ ਨਹੀਂ ਦਿੰਦਾ ਕਿ ਆਪਾਂ ਗੱਲਬਾਤ ਹੋਰ ਕਰ ਸਕੀਏ। ਤੁਸੀਂ ਸਟੂਡੀਓ ਦੇ ਵਿੱਚ ਆਏ, ਵਧੀਆ ਗੱਲਬਾਤ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ ਜੀ, ਰਾਜੀ ਰਹੋ।
ਸੋ ਦੋਸਤੋ, ਤੁਹਾਨੂੰ ਸਾਡੇ ਪ੍ਰੋਗਰਾਮ ਕਿਹੋ ਜਿਹੇ ਲੱਗਦੇ ਨੇ, ਸਾਨੂੰ ਸਾਡੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਆ ਕਰੋ ਤੇ ਹੁਣ ਆਪਾਂ ਦੁਬਾਰਾ ਮਿਲਾਂਗੇ, ਉਦੋਂ ਤੱਕ ਲਈ ਦੇ ਦਿਓ ਇਜਾਜ਼ਤ। ਬਹੁਤ ਬਹੁਤ ਧੰਨਵਾਦ ਜੀ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।